ਦਿੰਨੀ ਆ ਤੈਨੂੰ ਬਣਾ ਕੇ ਡੋਕਾ, ਕੱਲੀ ਪੀਉਂਗੀ। ਉਹ ਭਾਬੀ ਜੀ ਵਾਲੀ ਵੀ ਲੈ ਲਈ, ਪੀ ਲਈ, ਜਿਹੜਾ ਸਾਰਾ ਦਿਨ ਭਾਬੀ ਜੀ ਭਾਬੀ ਜੀ ਲਾਈ ਅੱਗ। ਉਹ ਵੀ ਹੱਥ ਦਊਗੀ ਤੈਨੂੰ ਬਣਾ ਕੇ। ਨਾ ਤੈਨੂੰ ਦਿੰਨੀ ਆ ਬਣਾ ਕੇ, ਨਾ ਉਹਨੂੰ ਦਿੰਨੀ ਆ ਮੇਰੇ ਬਾਪ ਦੀ ਰੰਨ ਨੂੰ ਪਾ ਕੇ ਲੌਂਗ ਲੈਚੀਆਂ।
ਲੈ ਦੱਸ, ਐਵੇਂ ਮਾੜੀ ਮਾੜੀ ਗੱਲ ਦਾ ਕਲੇਸ਼ ਕਰੀ ਜਾਂਦੀ ਰਹਿੰਦੀ ਆ। ਜੇ ਮੈਂ ਭਾਬੀ ਜੀ ਭਾਬੀ ਜੀ ਕਹਿ ਦੇਣਾ ਪਿਆਰ ਨਾਲ ਤਾਂ ਫੇਰ ਕੀ ਹੋ ਜਾਂਦਾ ਹੈਗਾ? ਐਵੇਂ ਮਾੜੀ ਜੀ ਗੱਲ ਤਾਂ ਇੰਨੀ ਸ਼ੱਕ ਕਰਦੀ ਐ, ਰਹੇ ਰੱਬ ਦਾ ਨੂੰ। ਉਹ ਆ ਗਿਆ ਲੈ ਪੱਪੀ ਵੀ। ਆ ਜਾ ਆ ਜਾ ਬਾਈ।
ਕਰੀਆ ਬਈ।
ਹਾਂ ਹਾਂ, ਆ ਜਾ ਆ ਜਾ, ਬਹਿ ਜਾ।
ਅੱਛਾ, ਠੀਕ ਆ ਬਈ, ਬਹਿ ਜਾ।
ਹੋਰ ਕੀ ਹਾਲ ਹੈ? ਹਾਂ, ਹੋਰ ਤੇ ਉਹ ਐ ਸੀਗਾ ਯਾਰ, ਮੈਂ ਤਾਂ ਤੈਨੂੰ ਫੋਨ ਤਾਂ ਕਰਿਆ ਸੀਗਾ, ਉਹ ਸੇਖੂ ਵਾਲੇ ਰਾਮ ਦਾ ਫੋਨ ਆਇਆ ਸੀਗਾ।
ਵਧੀਆ। ਹੂੰ। ਅੱਛਾ।
ਉਹ ਮੈਨੂੰ ਕਹਿੰਦਾ ਬਾਈ ਕਦੋਂ ਆਏਗਾ, ਰਿਪੇਅਰ ਕਰਨੀ ਆ ਮਸ਼ੀਨ ਦੀ।
ਹੂੰ।
ਤੇ ਮੈਂ ਆਖਿਆ ਯਾਰ ਵੀ ਮੈਥੋਂ ਤਾਂ ਨਹੀਂ ਆਇਆ ਜਾਣਾ।
ਠੀਕ ਆ।
ਕਹਿੰਦਾ ਕੀ ਗੱਲ ਹੋ ਗਈ? ਉਹ ਮੈਂ ਉਹਨੂੰ ਦੱਸਣ ਲੱਗ ਪਿਆ, ਮੈਂ ਯਾਰ ਇੱਥੇ ਘਰੇ ਸਿਆਪਾ ਜਿਹਾ ਪਾਈ ਖੜੀਆਂ ਨੇ ਇਹ ਦੋਨੇ ਜਣੀਆਂ।
ਅੱਛਾ।
ਤੇ ਕਹਿੰਦਾ ਕਾਹਦਾ? ਮੈਂ ਕਿਹਾ ਨਹਾਉਣ ਦਾ। ਉਹ ਆ ਬੜਾ ਹੱਸਣ ਲੱਗ ਗਿਆ, ਕਹਿੰਦਾ ਨਹਾਉਣ ਦਾ ਕੀ ਸਿਆਪਾ ਹੁੰਦਾ ਯਾਰ, ਹੈਂ?
ਹਾਂ।
ਤੇ ਮੈਂ ਕਿਹਾ ਨਹਾਉਣ ਦਾ ਤਾਂ ਯਾਰ ਬਾਥਰੂਮ ਇੱਕ ਹੈ।
ਹੂੰ।
ਮੈਂ ਉਹ ਕਹਿੰਦੇ ਪਹਿਲਾਂ ਮੈਂ ਨਹਾਉਣਾ, ਉਹ ਕਹਿੰਦੇ ਪਹਿਲਾਂ ਮੈਂ ਨਹਾਉਣਾ। ਮੈਂ ਕਿਹਾ ਫਿਰ ਬਾਹਲਾ ਹੱਸਿਆ ਭਾਈ ਉਹ। ਤੇ ਚੱਲ ਮੈਂ ਉਹਦਾ ਛੱਡ ਤੂੰ, ਤੇ ਮੈਂ ਐਂ ਕਰਦਾ ਵੀ ਮੈਂ ਤਾਂ ਨਹੀਂ ਆ ਸਕਦਾ, ਵੀ ਮੈਂ ਤੈਨੂੰ ਪੱਪੀ ਨੂੰ ਭੇਜ ਦਿੰਦਾ, ਤੇ ਤੂੰ ਜਾ ਵੜੇਗਾ, ਰਿਪੇਅਰ ਕਰਿਆਂਗਾ ਯਾਰ ਮਸ਼ੀਨ ਦੀ?
ਠੀਕ ਆ। ਮੈਂ ਯਾਰ ਮਾਲਕ ਇਹ ਲੱਗਿਆ ਹੋਇਆ, ਮੈਂ ਕੱਲ ਨੂੰ ਪੁੱਛ ਕੇ ਦੱਸ ਦੂੰ ਫਿਰ ਮੈਂ ਤੈਨੂੰ।
ਪੁੱਛਣਾ ਦਾ ਹਾਂ ਪੁੱਛਣਾ ਵੀ ਪਊਗਾ, ਪਰ ਐ ਵੀ ਜਾ ਉਹਨੂੰ ਛੁੱਟੀ ਲੈ ਲੈ ਯਾਰ ਥੋੜੀ ਜਿਹੀ ਪੰਜ ਚਾਰ ਦਿਨਾਂ ਦੀ।
ਹਾਂ, ਲੈ ਲਾਂਗੇ, ਪੰਜ ਚਾਰ ਦਿਨ ਛੁੱਟੀ ਲੈ ਲਾਂਗੇ। ਠੀਕ ਆ।
ਹਾਂ, ਪੰਜ ਚਾਰ ਦਿਨ ਦੀ ਛੁੱਟੀ ਲੈ ਲਾ, ਕੋਈ ਨੀ, ਫਿਰ ਜਾਇਆ ਯਾਰ।
ਹੂੰ। ਜਾ ਰਾਮ ਕੋਲ ਹੀ ਜਾਣਾ ਨਾ?
ਹਾਂ, ਰਾਮ ਕੋਲੇ।
ਅੱਛਾ।
ਤੇ ਜਿਹੜੀ ਪੈਸਿਆਂ ਤੂੰ ਐਂ ਕਰੀ, ਜਿਹੜੀ ਪੈਸਿਆਂ ਦੀ ਗੱਲ ਆ ਵੀ ਜਿੰਨੀ ਮੈਂ ਮਤਲਬ ਰਿਪੇਅਰ ਦੇ ਪੈਸੇ ਲੈਣਾ, ਰਿਪੇਅਰ ਸਾਰੀ ਕਰਦੀ, ਉਹਨਾਂ ਚੋਂ ਇੱਕ ਬੰਦੇ ਨੂੰ ਲਾ ਲਈ ਨਾਲ।
ਹੂੰ।
ਉਹ ਦੂਜਾ ਆਪਣੇ ਅੰਦਰਲੇ ਘਰ ਵਾਲਿਆਂ ਦਾ ਕੀ ਨਾਮ ਆ ਉਹਦਾ ਮੁੰਡੇ ਦਾ, ਜਿਹੜਾ ਇਹਨਾਂ ਦੀ ਸਾਂਝੀ ਆ ਮਸ਼ੀਨ?
ਠੀਕ ਆ। ਸੁਖਦੇਵ ਆ?
ਹਾਂ, ਉਹ ਨਾ ਉੱਥੋਂ ਰਾਮ ਦੀ, ਸਿੱਖ ਵਾਲੇ ਰਾਮ ਦੇ ਨਾਲ ਮਸ਼ੀਨ ਸਾਂਝੀ ਸੀ, ਕਿਹਦੀ ਸੀ ਉਹ?
ਹਾਂ। ਗੋਰਾ।
ਗੋਰੇ ਦੀ।
ਗੋਰਾ ਬੱਕਰੀ ਵਾਲਾ।
ਹਾਂ, ਬੱਕਰੀਆਂ ਵਾਲਾ, ਬੱਕਰੀਆਂ ਵਾਲੇ ਕੋਲ- ਉਹਨੂੰ ਕਹਿ ਦੀ।
ਅੱਛਾ। ਠੀਕ ਆ।
ਉਹਨੂੰ ਉਹ ਉਹਨਾਂ ਨੇ ਅੱਡੋ ਅੱਡੀ ਕਰ ਲਈ ਮਸ਼ੀਨ, ਕੱਲੇ ਨੇ ਲੈ ਲਈ ਹੁਣ ਸਿੱਖ ਰਾਮ ਨੇ।
ਠੀਕ ਆ, ਠੀਕ ਆ।
ਤੇ ਤੂੰ ਐਂ ਕਰੀ, ਤੂੰ ਰਿਪੇਅਰ ਕਰਿਆ ਹੀ, ਰਾਮ ਨਾਲ ਲੱਗੂਗਾ ਤੇਰੇ, ਤੇ ਵੀਰ ਬਣ ਕੇ ਜਦ ਤੂੰ ਲਵਾ ਕੇ ਆ।
ਅੱਛਾ ਅੱਛਾ। ਮੈਂ ਜਾਇਆ ਕੱਲ ਨੂੰ ਫਿਰ।
ਹੈਂ, ਕੱਲ ਨੂੰ ਚੜ ਜੀ ਤੇ ਤੂੰ ਉਹ ਤੋਂ ਪੈਸੇ ਪਵਾ ਲਾਂਗੇ ਆਪਾਂ ਥੋੜੇ ਜਿਹੇ ਪਹਿਲਾਂ, ਦੋ ਕੁ ਹਜ਼ਾਰ ਰੁਪਇਆ ਪਹਿਲਾਂ ਪਵਾ ਲਾਂਗੇ, ਵੀ ਚੱਲ ਤੂੰ ਘਰੇ ਦੇ ਜੀ, ਥੋੜਾ ਬਹੁਤਾ ਲੋੜ ਪੈਂਦੀ ਹੈ ਜਵਾਕਾਂ ਨੂੰ।
ਕੱਲ ਨੂੰ ਜਾਇਆ ਆਊਗਾ। ਹਾਂ। ਅੱਛਾ। ਠੀਕ ਆ, ਠੀਕ ਆ। ਹੂੰ ਹੂੰ। ਤੇ ਪੈਸੇ ਦਵਾ ਦੇ ਬੰਦੇ ਥੋੜੇ ਘੋਲੀ ਨੇ ਉਹ।
ਉਹ ਕੋਈ ਨਹੀਂ, ਘੌਲੀ ਉਹ ਘੌਲੀ ਤਾਂ ਹੈਗੇ ਆ, ਉਹ ਪੈਸੇ ਰੱਖਦੇ ਨਹੀਂ ਹੈਗੇ।
ਹੈਂ? ਹਾਂ, ਮੈਨੂੰ ਹਾਂ। ਹਾਂ। ਹਾਂ, ਠੀਕ ਆ। ਐਂ ਤਾਂ ਮੈਨੂੰ ਪਤਾ ਹੈ, ਐਂ ਦਾ ਪਤਾ ਮੈਨੂੰ।
ਪੈਸੇ ਦਾ ਤੈਨੂੰ ਪਤਾ ਹੀ ਆ, ਐਂ ਤਾਂ ਊਂ ਵੀ ਰਾਮ ਵੀ ਖੁੱਲਾ, ਐ ਕੋਈ ਚੱਕਰ ਨਹੀਂ, ਤੈਨੂੰ ਪਤਾ ਮੋਟਰ ਤੇ ਲੈ ਜਾ ਕਰੂ ਹੱਥ ਨੇ।
ਹੂੰ ਹੂੰ। ਆਹੋ ਆਹੋ, ਵਧੀਆ, ਉਹਦਾ ਮੈਨੂੰ ਪਤਾ।
ਹਾਂ, ਬੜਾ ਰੰਗ ਰਲੀਆ ਬੰਦਾ ਵਧੀਆ।
ਹਾਂ, ਬੰਦਾ ਅਸੀਂ ਜਾਂਦੇ ਰਹੇ ਮੋਟਰ ਤੇ ਅੱਗੇ।
ਹਾਂ ਹਾਂ, ਉੱਥੇ ਠੀਕ ਹੈ।
ਹੂੰ।
ਤੇ ਮੇਰਾ ਵੀਰ ਯਾਰ ਜ਼ਰੂਰ ਠੀਕ ਹੈ।
ਠੀਕ ਹੈ। ਜਾਇਓ ਬਾਈ ਕੱਲ ਨੂੰ ਮੈਂ। ਹਾਂ ਹਾਂ, ਕੱਲ ਨੂੰ ਜਾਇਓ।
ਹੋਰ ਚਾਹ ਬਣਾਓ?
ਬਸ ਚਾਹ ਤਾਂ ਠੀਕ ਹੈ।
ਚੱਲ ਠੀਕ ਹੈ ਫਿਰ ਬਾਈ।
ਮੈਂ ਸਾਡਾ ਵੀ ਕੰਮ ਦਾ ਜ਼ੋਰ ਆ, ਮਸ਼ੀਨਾਂ ਦੇਣੀਆਂ ਯਾਰ ਇੱਥੋਂ।
ਉਹ ਤਾਂ ਠੀਕ ਆ, ਫਿਰ ਵਿੱਚ ਦੀ ਕੱਢ ਦੀ, ਤੂੰ ਐਂ ਨਾ ਦੱਸੀ ਇਹਨਾਂ ਨੂੰ ਵੀ ਮੈਂ ਮਸ਼ੀਨ ਤੇ ਜਾਣਾ, ਠੀਕ ਹੈ?
ਹਾਂ ਹਾਂ। ਅੱਛਾ। ਠੀਕ ਆ, ਠੀਕ ਆ, ਠੀਕ।
ਮਾੜਾ ਜਿਹਾ ਊਂ ਬਹਾਨਾ ਮਾਰ ਲਈ ਕਿਸੇ ਹਿਸਾਬ ਨਾਲ।
ਨਾ ਕੋਈ ਨਾ, ਲਵਾਇਆ ਉਹ ਚਾਰ ਦਿਨ ਹੋਰ।
ਹਾਂ, ਪੰਜ ਚਾਰ ਦਿਨ ਦੀ ਕੀ ਗੱਲ ਆ, ਕੋਈ ਨਾ ਕੋਈ ਬਹਾਨਾ ਮਾਰ ਕੇ ਨਿਕਲ ਜੀ ਯਾਰ।
ਨਾ ਲਾਇਆ ਲਾਇਆ ਚੱਲ ਮਿਲ ਜਾਵਾਂਗੇ ਬੰਦਿਆਂ ਨੂੰ ਯਾਰ, ਵਧੀਆ ਵਧੀਆ ਹੈ।
ਹਾਂ ਨਹੀਂ ਆਏ ਤਾਂ ਹਾਂ ਨਾਲੇ ਮਿਲੇ ਹੀ ਨਾਲੇ ਯਾਰ।
ਹਾਂ, ਠੀਕ ਹੈ।
ਉਹ ਜਾਣਾ ਤਾਂ ਮੈਂ ਵੀ ਸੀ, ਮੇਰਾ ਕਿਹੜਾ ਜੀ ਉਹ ਆ ਯਾਰ, ਪਰ ਆ ਇਹਨਾਂ ਨੇ ਉਹ ਕਰਤਾ ਨਾ, ਮੈਂ ਕੀ ਕਰਾਂ।
ਕੋਈ ਨਾ, ਤੂੰ ਆ ਬਾਥਰੂਮ ਬਣਾ ਦੇ ਫਿਰ। ਨਹੀਂ, ਹਾਂ, ਹੋਰ ਠੀਕ ਠੀਕ ਹੈ, ਠੀਕ ਹੈ।
ਹਾਂ ਯਾਰ, ਇਹਨਾਂ ਦਾ ਕਰ ਦਈਏ ਕੰਮ, ਹੋਰ ਇਹਨਾਂ ਨਿਬੜ ਜੂ ਕਲੇਸ਼ ਜਾ।
ਓਕੇ। ਠੀਕ ਹੈ, ਠੀਕ ਹੈ।
ਹੈ ਹੋਰ ਠੀਕ ਹੈ, ਚੱਲ ਠੀਕ ਆ ਬਾਈ।
ਵਧੀਆ ਵਧੀਆ, ਠੀਕ ਹੈ। ਹੂੰ, ਓਕੇ।
ਹੂੰ ਤੇ ਕਿਵੇਂ ਪਈ ਆ ਮਹਾਰਾਣੀ ਸਰਾਲ ਵਾਂਗੂ। ਇਹਨੂੰ ਕਿਹੜਾ ਪਤਾ ਲੱਗਦਾ ਵੀ ਕੀ ਹੋਈ ਜਾਂਦਾ। ਕਿੰਨਾ ਮਰਜ਼ੀ ਇਹ ਭਾਂਡੇ ਖੜਕਾਈ ਚਲੋ, ਜੋ ਮਰਜ਼ੀ ਇਹਦੇ ਮੂੰਹ- ਸਰਾਣੇ ਤਾਂ ਖੜਕੇ ਤਾਂ ਨਾ ਭਾਵੇਂ ਬੀਣ ਵਜਾਈ ਚੱਲ, ਫਿਰ ਵੀ ਇਹਨੂੰ ਪਤਾ ਨਹੀਂ ਲੱਗਦਾ। ਪਈ ਆ ਮੌਜਾਂ ਨਾਲ ਸਰਾਲ ਵਾਂਗੂ। ਕਹੂਗੀ ਮੈਂ ਆਏ ਕਰਦੀ ਆ, ਮੈਂ ਜੋ ਕਰਦੀ ਆ, ਮੈਂ ਫਲਾਨਾ ਕਰਦੀ ਆ, ਮੈਂ ਸਾਰਾ ਦਿਨ ਭਾਂਡੇ ਮਾਂਜਦੀ ਆ, ਮੈਂ ਕੱਪੜੇ ਧੋਣੀ ਆ। ਆਹ ਨਹੀਂ ਪਤਾ ਲੱਗਦਾ ਵੀ ਜਿਹੜਾ ਮੈਂ ਸਾਰਾ ਦਿਨ ਸੁੱਤੀ ਪਈ ਦੇ ਸਾਰਾ ਕੰਮ ਨਿਬੇੜ ਦਿੰਦੀ ਆ। ਲੈ ਉਹ ਪਤਾ ਨਹੀਂ ਨਹਾ ਲਿਆ ਕਿ ਨਾ ਨਹਾ ਲਿਆ, ਕਿਦੋਂ ਦਾ ਪਾਣੀ ਪਾਇਆ ਗਾ। ਬੋਲਦਾ ਨਹੀਂ, ਮੈਂ ਕਿਹਾ ਸੁਣਦੇ ਆ?
ਹਾਂ ਹਾਂ, ਕਿਉਂ ਹੁਕਮ ਨਹੀਂ ਜਾਂਦੇ, ਕੀ ਹੋ ਗਿਆ?
ਅੱਛਾ, ਪੱਗ ਪੁੱਗ ਵੀ ਬੰਨ੍ਹਿਆ ਹੈ ਸਰਦਾਰ ਜੀ, ਮੈਂ ਤਾਂ ਆਖਿਆ ਕਿਤੇ ਨਹਾਈ ਜਾਂਦੇ ਆਗੇ।
ਨਾ ਨਾਈ ਜਾਂਦੇ ਆ, ਮੈਨੂੰ ਤਾਂ ਤੁਹਾਡਾ ਪਤਾ ਸੀਗਾ ਵੀ ਤੁਸੀਂ ਮਸੋਡਾ ਕਲੇਸ਼ ਸ਼ੁਰੂ ਹੋਣ ਵਾਲਾ ਹੈ। ਮੈਂ ਤਾਂ ਸਭਾ ਸਦੇਹਾ ਨਹਾ ਨੂੰ ਕੇ ਆਪਦਾ ਤਿਆਰ ਹੋ ਗਿਆ।
ਵਾਹ, ਜਾਣਾ ਸੀ ਬਹੂ ਲੈਣ ਸਰਹੀ ਤਿਆਰ ਹੋਣ ਨੂੰ।
ਹੁਣ ਦੱਸ, ਤੂੰ ਰਹਿਣ ਦਿਆ ਕਰ ਸਿੰਗੜੀਆਂ ਛੇੜ ਨੂੰ ਤੜਕੇ ਤੜਕੇ। ਤੂੰ ਹੁਣ ਦੱਸ ਮੈਨੂੰ ਕੀ ਕੀ ਗੱਲ ਕੀ ਹੈ?
ਆ ਦੇਖ ਲੈ ਮਹਾਰਾਣੀ ਮੌਜਾਂ ਨਾ ਪਈ ਹੈਗੀ, ਕੋਈ ਹੈਗਾ ਫਿਕਰ ਇਹਨੂੰ?
ਉਹ ਫਿਰ ਰਾਤ ਉਹ ਰਾਤ ਨੂੰ ਕਿਤੇ ਹਨੇਰਾ ਹੋ ਜਾਂਦਾ ਕੰਮ ਕਰ ਧੰਦਾ ਕਰਦੀ ਨੂੰ, ਫੇਰ ਕੀ ਹੋ ਗਿਆ?
ਫੇਰ ਕੀ ਹੋ ਗਿਆ? ਟਾਈਮ ਦੇਖ ਕੇ ਉੱਠ ਖੜਾ ਕਰ, ਟਾਈਮ ਦੇਖ ਕੇ ਪੈ ਜਾ ਕਰ।
ਤੜ ਤੜਕੇ ਤੜਕੇ ਕਲੇਸ਼ ਨਾ ਕਰਿਆ ਕਰੋ। ਮੇਰੀ ਗੱਲ ਸੁਣ, ਰੌਲਾ ਨਾ ਪਾ ਇਹਦੇ ਸਰਾਣੇ, ਤੂੰ ਸੰਭਰ ਲਾ।
ਸੁੰਬਰ ਤਾਂ ਮੈਂ ਲਾਉਂਗੀ, ਸੁੰਬਰੀ ਤਾਂ ਮੈਂ ਉੱਤੇ ਦੀ ਸਾਰੇ ਹੀ ਮੈਂ ਕਰਦੀ ਆਂਗੀ।
ਹਾਂ,
ਰਹੋ ਲੈ ਦੱਸ ਉੱਚੀ ਨਾ, ਇਹ ਜ- ਨਿੱਕਾ ਜਿਹਾ ਕਾਕਾ ਵੀ ਉੱਠ ਖੜੂਗੀ।
ਉੱਚੀ ਨਾ ਬੋਲਿਆ ਕਰ। ਓਹੋ, ਤੂੰ ਮੈਨੂੰ ਐਂ ਦੱਸ ਵੀ ਹੁਣ ਕੀ ਗੱਲ ਹੈ?
ਗੱਲਾਂ ਦੇਖ ਲੈ ਕਰਦਾ। ਤੁਸੀਂ ਜਾਣਾ ਕਿੱਧਰ ਨੂੰ ਆ ਹੁਣ ਤੜਕੀ ਤਿਆਰ ਸਿਆਰ ਹੋ ਕੇ?
ਮੈਂ ਤਾਂ ਬਾਜ਼ਾਰ ਜਾ ਕੇ ਆਉਣਾ।
ਬਾਜ਼ਾਰ ਜਾ ਕੇ ਆਉਣਾ? ਮੇਰੀ ਗੱਲ ਸੁਣੋ, ਆ ਸਿਆਪਾ ਕਰਨਾ ਆਪਣੇ ਟਾਈਮ ਪੀਸ ਦਾ ਹੋਇਆ ਪਿਆ ਗਾ, ਨਾ ਤਾਂ ਪਤਾ ਲੱਗੇ ਵੀ ਹਾਂ ਕੀ ਟਾਈਮ।
ਆਹੋ, ਮੈਨੂੰ ਕੰਮ ਹੈ। ਹਾਂ ਹਾਂ ਹਾਂ, ਇਹ ਗੱਲ ਤੂੰ ਕੰਮ ਦੀ ਕਰੀ ਐ, ਇਹਦੇ ਨਾਲ ਤੁਹਾਡਾ ਟਾਈਮ ਟੇਬਲ ਠੀਕ ਹੋ ਜਾਊਗਾ। ਇੱਕ ਕਮਰੇ 'ਚ ਤੂੰ ਰੱਖ ਲਈ, ਇੱਕ 'ਚ ਇਹ ਰੱਖ ਲੂ ਭਾਬੀ ਜੀ ਆਪਦਾ।
ਮੈਂ ਤਾਂ ਕਹਿੰਦੀ ਹਾਂ ਉੱਥੇ ਸਾਹਮਣੇ ਲਾ ਦਾਂਗੇ, ਇੱਕ ਲਿਆਇਓ।
ਮੈਂ ਦੋ ਲਿਆ ਕੇ ਦੇਊਂਗਾ, ਮੈਂ ਦੇਖਦਾ, ਮੈਂ ਕਰਦਾ ਹੱਲ।
ਚੱਲ ਟਾਈਮ ਪੀਸ ਲਿਆ ਦੋ ਨਾ ਮੈਨੂੰ, ਠੀਕ ਹੈ ਜੀ? ਬਾਜ਼ਾਰ ਜਾਊਂਗੇ, ਰੋਟੀ ਖਾ ਲਓ, ਰੋਟੀ ਪਾਈ ਪਈ ਆ ਕਿ ਠੰਡੀ ਹੋ ਗਈ ਹੋਊਗੀ।
ਦੇਖ ਦੇਖ ਕਿਵੇਂ ਵੜ ਵੜ ਪੈਂਦੀ ਐ।
ਹਾਂ ਪੈਂਦੀ ਇਹਨੂੰ ਬੜ ਬੜ ਤੇ ਐਂ ਕਹਦੇ ਵੀ ਭਾਬੀ ਦੇ ਸਰਾਣੇ ਬਹਿ ਜਾ, ਉਹਦੀ ਬਹਿ ਜੂਗਾ ਰੋਟੀ ਖਾਣ ਵੇਲੇ। ਹੁਣ ਆਏ ਆ ਨਾ ਵੀ ਭਾਬੀ ਨੇ ਪਾਉਣੀਆਂ ਸੀ ਗਾਹਾਂ ਇਹਦੇ ਮੂੰਹ 'ਚ ਬੁਰਕੀਆਂ। ਗੱਲਾਂ ਦੇਖ ਲੈ ਕਰਦਾ। ਅੱਕੀ ਪਈਆਂ ਮੈਂ ਤਾਂ ਇਹ ਤੋਂ।
ਹਾਏ ਹਾਏ ਹਾਏ।
ਭਾਬੀ ਜੀ, ਕੀ ਹੋ ਗਿਆ?
ਹਾਏ ਭਾਜੀ, ਮੈਨੂੰ ਐਂ ਲੱਗਦਾ ਮੇਰਾ ਤਾਂ ਬੀਪੀ ਘਟ ਰਿਹਾ ਹੈ, ਚੱਕਰ ਲੱਗੇ ਪਏ ਨੇ।
ਚੱਲ ਉੱਠ, ਚੱਲ ਉੱਠ ਫਿਰ, ਤੈਨੂੰ ਦਵਾਈ ਦਵਾ ਕੇ ਲਿਆਵਾਂ। ਚੱਲ ਉੱਠ, ਚੱਲ ਚੱਲ ਉੱਠੋ ਉੱਠੋ ਉੱਠੋ।
ਹਾਏ, ਬਾਹਲੀ ਚੱਕਰ ਲੱਗੇ ਪਏ ਨੇ। ਹਾਏ, ਮੈਂ ਤਾਂ ਉਹੀ ਨਹੀਂ ਗੱਲ ਕਰੀ, ਮੈਂ ਕਿਹਾ ਚੱਲ ਠੀਕ ਹੋ ਜੂੰਗੀ, ਪਰ ਹੁਣ ਠੀਕ ਹੀ ਨਹੀਂ ਹੋਈ ਹੈਗੀ।
ਤੜਕੇ ਦਾ ਨਹੀਂ ਦੱਸਿਆ। ਚਰਨੋ, ਚਰਨੋ, ਉਰੇ ਆ।
ਹਾਂਜੀ।
ਹਾਏ,
ਕਿਉਂ, ਕੀ ਹੋ ਗਿਆ ਹੁਣ?
ਉਹ ਉਹ ਪਿਆ ਮੈਨੂੰ ਬੀਪੀ ਹਾਈ ਹੋਇਆ ਪਿਆ ਇਹਦਾ।
ਬੀਪੀ ਹਾਈ ਹੋਈ ਪਿਆ ਗਾ?
ਹੋਰ
ਰਾਤ ਤਾਂ ਚੰਗੀ ਭਲੀ ਸੀਗੀ, ਮੈਂ ਤਾਂ ਆਖਿਆ ਚੱਲ ਉਹੀ ਨਹੀਂ ਉੱਠੀ ਹੈਗੀ।
ਹੁਣ ਕੀ ਹੋ ਗਿਆ ਫਿਰ?
ਰਾਤ ਤੁਹਾਨੂੰ ਪਤਾ ਕਿਲੋ ਪੱਤਾ ਮਤੀਰਾ ਖਾ ਗਈ ਕੱਲੀ।
ਅੱਛਾ, ਚੱਲ ਕੋਈ ਨਹੀਂ, ਫਿਰ ਮੈਂ ਦਵਾਈ ਦਵਾਈ ਤਾਂ ਦਵਾ ਕੇ ਲਿਆ।
ਹਾਂ, ਬਿਮਾਰ ਹੋਣਾ ਹੀ ਆ, ਘੱਟ ਖਾ ਲਿਆ ਕਰ, ਘੱਟ।
ਨਹੀਂ, ਮੈਨੂੰ ਤਾਂ ਲੱਗਦਾ ਤੇਰੀ ਇਹ ਨਜ਼ਰ ਲੱਗ ਗਈ, ਤਾਂ ਹੀ ਤਾਂ ਤੜਕੇ ਤੇ ਉੱਠਿਆ ਨਹੀਂ ਗਿਆ ਮੇਰਾ ਤਾਂ ਸਾਹ ਨਾ ਸਾਹ ਨਹੀਂ ਖੜਦਾ।
ਆ ਹੁਣ ਫਿਰ ਆਹ ਕੱਪੜੇ ਚੱਕੇ ਹੁਣ ਫਿਰ।
ਹਾਏ
ਕੱਪੜੇ ਚੱਕਿਆ, ਹੁਣ ਤੁਹਾਨੂੰ ਨਹੀਂ ਪਤਾ ਸਾਰੇ ਕੰਮ ਕਰਕੇ ਆ ਮੁੜਕਾ ਆਇਆ ਪਿਆ, ਨਹਾਉਣੀ ਆਗੀ।
ਆਏ ਓਏ ਰੱਬਾ, ਜਿਹੜੇ ਹਿਸਾਬ ਨਾਲ ਤੂੰ ਨਹਾਉਣੀ ਆ ਨਾ, ਤੈਨੂੰ ਬਾਥਰੂਮ ਦੀ ਲੋੜ ਨਹੀਂ, ਤੈਨੂੰ ਤਾਂ ਵੱਡੇ ਹਣੇ ਤਲਾਅ ਦੀ ਲੋੜ ਹੈ।
ਲੈ,
ਨਾਲੇ ਮੈਂ ਵਿੱਚ ਮੱਛੀਆਂ ਛੱਡ ਦੂੰ ਵਿੱਚ ਨਾਲੇ।
ਹੁਣ ਤੂੰ ਵੀ ਲੱਗ ਗਿਆ ਇਹਦੇ ਨਾਲ, ਮੱਸੀਆਂ ਛੱਡ ਦੂੰ।
ਆਹੋ, ਤੂੰ ਤਾਂ ਪਾਣੀ ਦੀ ਮਛਲੀ ਆ ਤੂੰ। ਚੱਲ ਤੂੰ ਨਹਾ ਲੈ ਜਾਂਦਾ, ਚੱਲ ਉੱਠ।
ਨਾਲ ਮੈਂ ਤਾਂ ਨਹਾਉਣਾ ਹੀ ਆ, ਜੇ ਤੁਸੀਂ ਨਹੀਂ ਨਹਾਉਂਦੇ ਤਾਂ ਮੈਂ ਵੀ ਨਾ ਨਹਾਵਾਂ।
ਹਾਏ, ਨੀ ਚੁੱਪ ਕਰ ਜਾ, ਸਿਰ ਦੁਖਣ ਲੱਗ ਰਿਹਾ ਮੇਰਾ।
ਟੈਨਸ਼ਨ ਨਾ ਪਾ ਇਹਦੇ ਤੇ ਭਾਬੀ ਜੀ ਤੇ, ਮੈਨੂੰ ਦਵਾਈ ਦਵਾ ਲਿਆਉਣ ਦੇ।
ਹਾਏ
ਆ ਦਵਾ ਲਿਆ, ਗੱਡੀ ਕਰਾ ਲਿਆ, ਗੱਡੀ 'ਚ ਲੈ ਜਾ।
ਕੋਈ ਨਹੀਂ ਭਾਬੀ ਜੀ, ਉੱਠੋ।
ਹਾਂ,
ਹਾਏ, ਮੈਂ ਭਾਜੀ ਪਰਸ ਚੱਕ ਲਾਂ ਮਾੜਾ ਜਿਹਾ ਆਪਦਾ।
ਚੱਕ ਲੈ, ਚੱਕ ਲੈ।
ਹਾਏ
ਤੂੰ ਕਲੇਸ਼ ਨਾ ਕਰਿਆ ਕਰ, ਨਾ ਕਰਿਆ ਕਰ ਕਲੇਸ਼, ਉਹਨੂੰ ਵਿਚਾਰੇ ਨੂੰ ਦਵਾਈ ਦਵਾ ਲਿਆਉਣ ਦੇ।
ਕਲੇਸ਼ ਵਾਲੀ ਕਿਹੜੀ ਗੱਲ ਆ? ਮੈਂ ਤਾਂ ਆਪ ਕਹੀ ਜਾਂਦੀ ਮੈਂ ਐਂਬੂਲੈਂਸ ਬੁਲਾ ਲਾ, ਫੋਨ ਕਰ ਦੇ, ਕਿਤੇ ਰਾਹ 'ਚ ਹੀ ਨਾ ਉਹ ਹੋ ਜੇ, ਵਿਚਾਰੀ ਪੂਰੀ ਹੋ ਜੇ।
ਇੰਨਾ ਨਾ ਮੱਚਿਆ ਕਰ, ਇੰਨਾ ਨਾ ਮੱਚਿਆ ਕਰ ਤੂੰ।
ਹਾਂ, ਮੱਚਿਆ ਨਾ ਕਰ।
ਹਾਂ, ਕਰ ਲੈ, ਨਹਾ ਲੈ, ਠੰਡੀ ਹੋ ਜਾ ਪੂਰਾ। ਚਲ ਆ ਜਾ, ਆ ਜਾਓ ਭਾਬੀ ਜੀ, ਆ ਜਾਓ।
ਹਾਏ।
ਨਹੀਂ ਆ ਕੀ? ਨਹੀਂ ਮੈਂ ਮਰ ਜਾ, ਛੋਟੀ ਨੂੰ ਬਿਠਾਈ ਜਾਂਦਾ ਨਾ ਕੋਲ ਚਰਨ ਨੂੰ ਸੁਰਤ ਨਹੀਂ ਹੈ। ਲੋਕ ਕਿਵੇਂ ਗੱਲਾਂ ਬਣਾਉਣਗੇ, ਭੋਲੀ ਜੀ ਬਣਦੀ ਆ ਨੀ, ਭੋਲੇ ਜੀ ਚਿਹਰੇ ਵਾਲੀ। ਲੈ ਦੇਖ ਲੈ ਕਿਵੇਂ ਜਾਂਦੀ ਆ ਮਗਰ ਬੈਠੀ। ਨੀ ਆਹ ਦੇਖ ਲੈ ਚੌਰੇ ਨੂੰ ਸ਼ਰਮ ਹੀ ਨਹੀਂ ਆਉਂਦੀ ਭੋਰਾ ਹੈ। ਨੀ ਮੈਂ ਜਾਂਦੀ ਆ ਚਰਨੋਂ ਕੋਲ, ਪੁੱਛ ਕੇ ਆਉਂਦੀ ਚਰਨੋਂ ਨੂੰ ਵੀ ਆਹ ਕੀ ਕੁੜੇ, ਕੀ ਗੱਲ ਵੀ ਚਰਨੋਂ ਨੇ ਕਿਵੇਂ ਤੋਰਤੀ ਅੱਜ? ਮੈਂ ਤਾਂ ਹੈਰਾਨ ਆ ਚਰਨੋਂ ਤੇ। ਦੇਖੀ ਜਾਓ, ਅੱਜ ਮੈਂ ਜਾ ਕੇ ਆਉਂਗੀ। ਉਹ ਤਾਂ ਮੈਂ ਉਹਦੇ ਸਿੰਦਰ ਨਾਲ ਜਾਏ ਸੀ, ਚਰਨੋਂ ਨੂੰ ਬੜਿਆ ਲੂੰ, ਉਹਦੇ ਮੇਰੇ ਮਗਰ ਪੈ ਗਈ ਚਰਨੋਂ। ਦੋ ਮਿੱਠੀਆਂ ਮਾਰ ਦੂੰਗੀ, ਠੰਡੀ ਠੁੱਠੀ ਫੇਰ ਦੂੰ, ਕੁਛ ਨਹੀਂ ਹੁੰਦਾ।
ਕੀ ਗੱਲ ਆ, ਹੁਣ ਕੀ ਹੋ ਗਿਆ?
ਭਾਜੀ ਮਾੜਾ ਜਿਹਾ ਰੁਕੋ, ਮੈਂ ਕੰਨਾਂ 'ਚ ਬਾਲੀਆਂ ਪਾ ਲਾਂ।
ਹਾਂ, ਹੁਣ ਤਾਂ ਤੂੰ ਕਹਿੰਦੀ ਸੀ ਵੀ ਮੇਰਾ ਬੀਪੀ ਉਹ ਹੋਇਆ ਪਿਆ।
ਹਾਏ ਭਾਜੀ, ਬੀਪੀ ਕਾਹਨੂੰ ਵਧਿਆ ਦੀ, ਮੇਰਾ ਤਾਂ ਅੱਜ ਗੋਲ ਗੱਪੇ ਖਾਣ ਨੂੰ ਜੀ ਕਰਦਾ ਸੀਗਾ, ਤਾਂ ਕਰਕੇ ਦੀ।
ਆਏ ਓਏ ਰੱਬਾ, ਮੈਂ ਤਾਂ ਡਰਾ ਹੀ ਦਿੱਤਾ ਸੀ ਤੂੰ।
ਹਾਏ, ਉਹ ਤਾਂ ਹੁਣ ਫਿਰ ਤੈਨੂੰ ਪਤਾ ਘਰੇ ਉਹ ਮੈਨੂੰ ਕਿੱਥੋਂ ਭੇਜਦੀ ਤੁਹਾਡੇ ਨਾਲ ਗੋਲ ਗੱਪੇ ਖਾਣ, ਮੇਰਾ ਦੀ ਕਰਦਾ ਜੀ।
ਲੈ ਦੱਸ, ਨਵੇਂ ਸਿਆਪੇ।
ਹਰ ਹੁਣ ਮੈਂ ਕਾਂਟੇ ਪਾ ਲਾਂ ਆਪਦੇ।
ਪਾਲਾ ਪਾਲਾ, ਉਹਨੂੰ ਕੀ ਦੱਸ ਜਾਂਦੀ।
ਫਿਰ ਤੁਹਾਨੂੰ ਪਤਾ ਤਾਂ ਹੈਗਾ ਭਾਜੀ ਉਹਦਾ ਸੁਭਾਅ ਦਾ, ਤਾਂ ਫਿਰ ਮੇਰੇ ਗਲੇ ਪੈ ਜਾਂਦੀ ਹੈ, ਤੁਹਾਨੂੰ ਪਤਾ ਉਹਦਾ।
ਲੈ ਦੱਸ, ਮੈਂ ਤਾਂ ਡਰ ਹੀ ਗਿਆ ਸੀਗਾ, ਮੈਂ ਕਿਹਾ ਪਤਾ ਨਹੀਂ ਕੀ ਜ਼ਿਆਦਾ ਬੀਪੀ ਨਾਲ ਬਾਹਲਾ ਘਟ ਗਿਆ ਹੋਵੇ ਭਾਬੀ ਜੀ ਦਾ।
ਫਿਰ ਮੈਨੂੰ ਤੁਹਾਨੂੰ ਪਤਾ ਭਾਜੀ, ਫਿਰ ਉਹ ਮੇਰੇ ਨਾਲ ਕਲੇਸ਼ ਵਾਲਾ ਕਰਦੀ ਹੈ। ਹੁਣ ਮੇਰਾ ਵੀ ਜੀ ਕਰਦਾ ਨਾ ਬਾਹਰ ਅੰਦਰ ਜਾਣ ਨੂੰ, ਮੈਂ ਸਾਰਾ ਦਿਨ ਕੀ ਅੰਦਰ ਵੜ ਕੇ ਬੈਠੀ ਰਹਾਂ।
ਅੱਛਾ, ਚੱਲ ਕੋਈ ਨੀ, ਗੋਲ ਗੱਪੇ ਖਵਾ ਲਿਓ ਨਾ, ਤਾਂ ਕੀ ਹੈ।
ਇੱਕ ਤਾਂ ਮੱਛਰ ਨੇ ਕਾਂਟੇ ਵੀ ਜੇ ਪੁਆਇੰਟ ਦੇ ਵੀ ਨਹੀਂ, ਰੋਜ਼ ਕਾਂਟੇ ਕਿਹੜਾ ਪਾਲਣੀ ਆ, ਮੈਂ ਕਦੇ ਕਦੇ ਪਾਉਣੀ ਆ।
ਬੰਦ ਹੋ ਗਏ ਹੋਣਗੇ ਇਹ ਵੀ ਗਲੀਆਂ ਜਿਹੀਆਂ ਇਹਦੀਆਂ ਕੰਨਾਂ ਦੀਆਂ। ਮੈਂ ਪਾ ਲਿਆ।
ਉਹ ਨਹੀਂ ਭਾਜੀ, ਪਤਾ ਮੈਂ ਪੀ ਲਊਂਗੀ, ਤੁਸੀਂ ਫੜੋ।
ਅੱਛਾ ਅੱਛਾ, ਚੱਲ ਕੋਈ ਨੀ, ਪਾ ਲਾ ਪਾ ਲਾ, ਚੱਲ ਕੋਈ ਨੀ।
ਦੇਖਦੀ ਹਾਂ ਆਹ ਕਿਹੜਾ ਫਸਦਾ
ਪਰਸੋਂ ਇਹਦੇ ਵਿੱਚ ਬੜਾ ਕੁਛ ਪਾਈ ਫਿਰਦੀ ਆ ਵਿੱਚ ਹੀ, ਬੁਰਕੀ ਬਿੰਦੀ ਜੀ ਨਾਲ ਹੀ ਚੱਕੀ ਫਿਰਦੀ ਆ।
ਆਈਆਂ ਭਾਜੀ, ਫਿਰ ਲਾਉਣੀ ਪੈ ਜਾਂਦੀ ਆ ਕਦੇ ਰਸਤੇ 'ਚ। ਹੁਣ ਘਰੋਂ ਤਾਂ ਲਾ ਕੇ ਭੱਜ ਤੁਰੂੰਗੀ ਤਾਂ ਫਿਰ ਉਹ ਗਲ ਪੈ ਜੂਗੀ। ਚਲੋ ਚੱਲੀਏ, ਦੇਖ ਵੀ ਨਾ ਲਵੇ ਮੁੜ ਕੇ, ਉਹਦਾ ਤਸੱਲੀ ਘੱਟੀ।
ਚੱਲ ਚੱਲ ਬਹਿ ਜਾ, ਛੇਤੀ ਬਹਿ ਜਾ ਫਿਰ। ਹਾਂ, ਉਹਦਾ ਪਤਾ ਹੀ ਨਹੀਂ ਹੈਗਾ ਵੀ ਇੱਥੇ ਰਾਹ 'ਚ ਕੀ ਕਰੀ ਜਾਂਦਾ।
ਹਾਂ
ਰਾਜਾ ਬਾਬੂ ਦੇ ਗੋਲ ਗੱਪੇ ਖਵਾਉਣਾ। ਰਾਜਾ ਬਾਬੂ ਦੇ ਗੋਲ ਗੱਪੇ ਨਾ ਪੂਰੇ ਵਧੀਆ ਨੇ।
ਅੱਛਾ ਜੀ।
ਹਾਂ, ਇਹਦਾ ਮਸ਼ਹੂਰ ਆ ਬਹੁਤ ਜ਼ਿਆਦਾ, ਦੂਰੋਂ ਦੂਰੋਂ ਆਉਂਦੇ ਨੇ ਗੋਲ ਗੱਪੇ। ਖਾ ਕੇ ਦੇਖੀ। ਹਾਂ ਖਾ ਖਾ ਪਾਈ ਬਾਈ, ਬਾਈ ਪਲੇਟ ਲੈ ਖਵਾ ਦੇ। ਇਹ ਸਾਲੀ ਉਹਦਾ ਨਹੀਂ ਪਤਾ ਵੀ ਮੰਗਦੀ ਆ ਵੀ।
ਭਾਜੀ ਤੁਸੀਂ ਵੀ ਲੈ ਲਓ, ਲੈ ਲਓ ਲੈ ਲਓ ਭਾਜੀ, ਲੈ ਲੈ ਲਓ ਲੈ ਲਓ, ਖਾ ਲਓ ਤੁਸੀਂ।
ਨਾ, ਮੈਂ ਨਹੀਂ ਖਾਂਦਾ। ਨਹੀਂ ਨਹੀਂ ਨਹੀਂ, ਮੈਂ ਨਹੀਂ ਖਾਂਦਾ।
ਉਹਦਾ ਕੀ ਡਰ ਮਾਰਿਆ ਤੁਹਾਨੂੰ? ਤਾਂ ਫਿਰ ਬਾਹਲੇ ਡਰਦੇ ਹੋ ਤੁਸੀਂ ਤਾਂ ਤੋਂ।
ਡਰ ਉਹ ਤਾਂ ਉਹਦਾ ਸੋਨ ਵਾਲੀ ਕੁੱਤੀ ਵਾਂਗੂ ਪੈਂਦੀ ਆ, ਤੈਨੂੰ ਨਹੀਂ ਪਤਾ।
ਇੰਨਾ ਵੀ ਨਾ ਡਰਿਆ ਕਰੋ, ਇੰਨਾ ਵੀ ਡਰਨਾ ਨਹੀਂ ਚਾਹੀਦਾ ਬੰਦੇ ਨੂੰ ਜਿੰਨਾ ਤੁਸੀਂ ਡਰਦੇ ਰਹਿੰਦੇ ਹੋ ਫਾਲਤੂ।
ਤੂੰ ਵੀ ਕਰਦੀ ਹੋਈ ਸੀਗੀ, ਬਾਹਰ ਆ ਕੇ ਤਾਂ ਕਾਂਟੇ ਪਾਏ ਨੇ। ਹੋਰ ਹੁਣ ਆ ਲੈ, ਪਾਣੀ ਪਾ ਦੇ ਬਾਈ ਮੈਨੂੰ ਤਾਂ ਕੱਲਾ। ਹਾਂ, ਇਹ ਨਹੀਂ ਮੈਂ ਲਾਣਾ।
ਮੰਮੀ ਡੈਡੀ।
ਹਾਂ, ਕਿਹੜਾ ਰੋਜ਼ ਰੋਜ਼ ਆ ਜਾਂਦਾ, ਭੁੱਖ ਮਟਾ ਲਾ।
ਬਸ ਤੇ ਭਰਾ, ਬਸ ਬਹੁਤ ਖਾ ਲਏ। ਐਂ ਕਰੋ।
ਖਾ ਲਾ ਹੁਣ ਦੋ ਹਜ਼ਾਰ ਹੋਰ
ਨਾ ਨਾ ਭਾਜੀ, ਬਸ ਬਹੁਤ ਖਾ ਲਏ।
ਵੇਖ ਲੈ, ਫੇਰ ਨਾ ਮੈਨੂੰ ਕਹੀਂ।
ਨਾ ਨਾ ਨਾ, ਮੈਂ ਨਹੀਂ ਕਹਿੰਦੀ ਤੁਹਾਨੂੰ।
ਨਾਲੇ ਹੁਣ ਹੋਰ ਗੱਲ ਹੈ, ਨਾਲੇ ਤੈਨੂੰ ਟਾਈਮ ਪੀਸ ਦਾ ਤੂੰ ਜੱਬ ਮੇਰੇ ਨਾਲ ਅੱਜ ਕਿਉਂ ਵਧੀਆ ਟਾਈਮ ਪੀਸ ਲੈ ਕੇ ਦਿੰਦਾ ਤੁਹਾਨੂੰ, ਐਵੇਂ ਲੜਦੀਆਂ ਰਹਿੰਦੀਆਂ ਤੁਸੀਂ।
ਮੈਨੂੰ ਵਧੀਆ ਟਾਈਮ ਤੇ ਨਹੀਂ ਦਿੰਦੇ ਤੁਸੀਂ।
ਚੱਲ ਤੂੰ ਨਾਲ ਹੀ ਚੱਲ, ਨਾਲ ਹੀ ਚੱਲ, ਤੈਨੂੰ ਟਾਈਮ ਪੀਸ ਵਧੀਆ ਲੈ ਕੇ ਦਊਂਗਾ, ਫੇਰ ਰਲ ਨਾਲ ਰਲਣਗੇ ਵੀ।
ਹੁਣ ਤਾਂ ਭਾਵੇਂ ਘਟੀ ਲੈ ਦਿਓ। ਆਹੋ।
ਠੀਕ ਹੈ? ਹਾਂ ਬਾਈ, ਦਸ ਪੈਸੇ ਕਿੰਨੇ ਨੇ? ਮੈਂ ਪੈਸੇ ਤਾਂ ਕਿੱਲਾ।
ਆ ਫੜ, ਆ ਲੈ, ਠੀਕ ਆ, ਚੱਲ ਆ ਚੱਲੀਏ। ਖੜ ਜਾ, ਮੈਂ ਤੈਨੂੰ ਆ ਬਾਈ ਜਗਜੀਤ ਦੇ ਟਾਈਮ ਪੀਸ ਦਵਾਉਣਾ, ਬਹੁਤ ਵਧੀਆ ਟਾਈਮ ਪੀਸ ਨੇ ਇਹਨਾਂ ਦੇ।
ਅੱਛਾ
ਹਾਂ, ਆ ਜਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਆ ਟਾਈਮ ਪੀਸ ਲੈਣੇ ਨੇ ਤੇ ਆਹ ਕਿੰਨੇ ਦਾ?
ਸਾਢੇ ਤਿੰਨ ਸੌ ਦਾ ਜੀ ਵੇਚਦੇ ਹਾਂ ਜੀ, ਤੁਹਾਨੂੰ ਸਵਾ ਤਿੰਨ ਸੌ ਦਾ।
ਅੱਛਾ, ਆ ਠੀਕ ਹੈ, ਇਹਦਾ ਤੇਰੇ ਵਾਸਤੇ ਆ।
ਹਾਂਜੀ ਹਾਂ, ਮੈਨੂੰ ਦਵਾ ਦਿਓ ਤੁਸੀਂ।
ਆਹਾ,
ਇਹ ਦੋ ਸੌ ਰੁਪਏ ਦਾ।
ਆਹ ਉਹਨੂੰ ਦਵਾ ਦਿਓ,
ਚਲ ਕੋਈ ਨੀ, ਚਲ ਉਹ ਤਾਂ ਇਹੋ ਜਿਹੀ ਦੀ ਲੈ ਕੇ ਆਏ, ਠੀਕ ਹੈ।
ਹੋਰ ਆ ਉਹਨੂੰ ਦਵਾ ਦਿਓ, ਆ ਮੈਨੂੰ ਦਵਾ ਦਿਓ। ਹਾਂ ਹੋਰ
ਤੇ ਬਾਈ ਕਿੰਨੇ ਪੈਸੇ ਹੋ ਗਏ?
ਇਹ ਆਪਣੇ ਹੋ ਗਈ ਸਵਾ ਤਿੰਨ ਸੌ ਤੇ ਦੋ ਸਵਾ ਪੰਜ ਸੌ,
ਹੂੰ, ਚਲੋ ਕਿਉਂਕਿ ਪੰਜ ਸੌ ਹੀ ਹੋ ਗਿਆ।
ਸਵਾ ਪੰਜ ਸੌ। ਕੁਛ ਵੀ ਨਹੀਂ ਲੈਂਦਾ ਜੀ ਮੈਂ, ਇੱਕ ਦਸ ਰੁਪਈਆ ਲੈ
ਚਲੋ ਚਲ ਹਾਂ, ਤੂੰ ਆਹ ਦੇਖ ਲੈ ਹੁਣ,
ਪੰਜ ਸੌ ਪੰਜਾਹ ਦੇ।
ਐਂ ਕਰ, ਆਹ ਫੜਾਇਓ, ਆਹ ਫੜਾਇਓ ਪੰਜਾਹ ਰੁਪਏ ਤੁਹਾਨੂੰ ਮੈਂ ਆ ਲਓ, ਠੀਕ ਹੈ,
ਹਾਂਜੀ, ਪੱਚੀ ਸੌ ਪੱਚੀ ਰੁਪਏ ਮੋ।
ਚਲੋ ਤੁਹਾਡੀ ਮਰਜ਼ੀ।
ਚਲ ਕੋਈ ਗੱਲ ਨਹੀਂ।
ਨਾ ਨਾ, ਮੈਂ ਤਾਂ ਚੁੱਪ ਹੀ ਕਰਕੇ
ਹਾਂ, ਉਹ ਇਹ ਲੜਦੀਆਂ ਰਹਿੰਦੀਆਂ ਸੀ ਆਪਸ ਵਿੱਚ ਉੱਥੇ ਦੋਨੇ ਜਾਣੀਆਂ, ਇਹਨਾਂ ਦਾ ਕਲੇਸ਼ ਨਿਬੇੜਿਆ, ਇਹਨਾਂ ਦਾ ਕਲੇਸ਼ ਨਿਬੇੜਿਆ ਮੈਂ।
ਹੋਰ ਵੀਰੇ ਸਾਡੇ ਤਾਂ ਘਰੇ ਬਾਹਲਾ ਸਿਆਪਾ ਰਹਿੰਦਾ ਸੀਗਾ।
ਹੋਰ ਉੱਠਣ ਵੇਲੇ ਰੌਲਾ, ਕੰਮ ਵੇਲੇ ਰੌਲਾ। ਮੈਂ ਕਿਹਾ ਐ ਬਸ ਬਸ ਬਸ
ਇੱਥੋਂ ਦੇ ਇੱਥੋਂ ਬੰਦ ਕਰ
ਹਾਂ, ਆਹ ਅਲਾਰਮ ਵਾਲਾ ਵਧੀਆ ਵੀਰੇ।
ਬਸ, ਠੀਕ ਹੈ, ਬੰਦ ਕਰ ਦੋ, ਪੈਕ ਕਰ ਦੋ।
ਹੂੰ
ਕਰਦਾ ਹੀ ਕਰਦਾ, ਟਾਈਮ ਟਾਈਮ ਬਣਾ ਦੇ।
ਹਾਂ ਹਾਂ, ਪੈਕ ਕਰ ਦਿਓ। ਹਾਂ, ਇੱਕ ਟਾਈਮ ਸਹੀ ਕਰ ਦਿਓ।
ਕੋਈ ਟਾਈਮ ਤਾਂ ਅਸੀਂ ਆਪੇ ਸੈੱਟ ਕਰ ਲਾਂਗੇ, ਤੁਸੀਂ ਕੋਈ ਗੱਲ ਨਹੀਂ।
ਨਹੀਂ, ਉਹਦੇ ਚੱਕਰ ਹੈ ਜੀ, ਇਹ ਇਹਦੇ ਨਿਸ਼ਾਨ ਲੱਗੇ ਨੇ, ਉੱਧਰ ਨੂੰ ਘੁਮਾਉਣੀਆਂ ਸੂਈਆਂ।
ਅੱਛਾ, ਚੱਲ ਕੋਈ ਨਹੀਂ, ਘੁਮਾ ਦੋ ਫਿਰ, ਜਿਵੇਂ ਮਰਜ਼ੀ ਕਰ ਲਓ।
ਪਲਾਸਟਿਕ ਹੈ ਨਾ ਸਾਰਾ, ਪਿੱਛੇ ਨੂੰ ਨਹੀਂ ਘੁਮਾਉਣੀਆਂ। ਅਲਾਰਮ ਕਿੰਨੇ ਤੇ ਸੈੱਟ ਕਰਨਾ ਜੀ?
ਉਹ ਕਰ ਦਿਆਂਗੇ ਜੀ, ਚਾਰ ਤੇ ਕਰ ਦੋ, ਚਾਰ ਤੇ ਕਰ ਦੋ।
ਬਾਰਾਂ ਸੌ।
ਹਾਂ ਬਸ ਠੀਕ, ਚੱਲ। ਉਹ ਵੀ ਨਾ ਡਿੱਕੀ ਜਾਂਦੀ ਹੋਵੇ ਮੂਹਰੇ, ਬਾਹਲਾ ਟਾਈਮ ਹੋ ਗਿਆ।
ਚੱਲ ਕੋਈ ਗੱਲ ਨਹੀਂ ਭਾਈ, ਆਪਾਂ ਕਿਹੜਾ ਰੋਜ਼ ਰੋਜ਼ ਨਿਕਲਦੇ ਆਂ ਘਰੋਂ।
ਉਹ ਐਂ ਤਾਂ ਕੋਈ ਗੱਲ ਨਹੀਂ, ਉਹ ਮੈਂ ਤਾਂ ਤੇਰੇ ਕਰਕੇ ਕਹਿਣਾ, ਤੇਰੇ ਨਾਲ ਲੜ ਆਟਾ ਲਾ ਲੂਗੀ ਉਹ ਜਾਣ ਕੇ ਫੇਰ।
ਨਹੀਂ, ਤੁਸੀਂ ਤਾਂ ਬਾਹਲਾ ਉਹ ਕਰਦੇ ਰਹਿੰਦੇ ਹੋ ਗੱਲ ਗੱਲ ਤੇ। ਚੱਲ ਬੋਲੀ ਜਾਣ ਦੇ, ਕਿੰਨਾ ਕੁ ਬੋਲੂਗੀ।
ਹਾਂ, ਇਹਦਾ ਮੈਂ ਕਰਦਾ, ਇਹਨੂੰ ਮੈਂ ਇਹਨੂੰ ਮੈਂ ਕਰਦਾ।
ਆਹੋ
ਠਹਿਰ ਜਿਓ ਇੱਕ ਮਿੰਟ,
ਅੱਛਾ, ਇਹਦੇ ਕੀ ਕਰਨ ਵਾਲਾ ਰਹਿ ਗਿਆ?
ਕਰਨ ਵਾਲਾ ਰਹਿ ਗਿਆ ਜੀ, ਤਾਂ ਹੀ ਤਾਂ
ਇਹਦਾ ਕਰ ਲਓ ਨਾ ਬਾਈ, ਆਇਆਂ ਨੂੰ ਬਹੁਤ ਟਾਈਮ ਹੋ ਗਿਆ।
ਕੋਈ ਤਾਂ ਜੀ ਫਿਰ ਹੁਣ ਟਾਈਮ ਤਾਂ ਬਾਹਰ ਆਇਆ ਨੂੰ ਲੱਗਦਾ ਹੀ ਹੁੰਦਾ।
ਚੱਲ
ਵੀਰੇ, ਸਾਡੇ ਨਾ ਘਰੇ ਮੇਰੀ ਜਠਾਣੀ ਆ ਇੰਨੀ ਖਰਾਬ ਆ, ਤੁਸੀਂ ਸੋਚ ਨਹੀਂ ਸਕਦੇ।
ਉਹ ਚੱਲ ਬਸ, ਇੱਥੇ ਬਾਈ ਕੋਲੇ ਕਾਹਨੂੰ ਰੌਲਾ ਪਾਈ ਜਾਂਦੀ ਆ?
ਚੱਲ ਕੋਈ ਚਲੋ
ਲੈ ਰੌਲਾ ਪਾਵਾਂ ਨਾ, ਘਰੇ ਤਾਂ ਜਾਣਾ ਦੁਪਹਿਰ ਕਰੀ ਜਾਂਦੀ ਐ।
ਉਹ ਇੱਥੇ ਉਹ ਬਾਹਰ ਨਹੀਂ, ਬਾਹਰ ਚੁੱਪ ਚੁੱਪ, ਬਾਹਰ ਨਹੀਂ ਰੌਲਾ
ਘਰੇ ਦਾ ਜੀ ਫਿਰ ਇਹ ਸ਼ਾਮ ਨੂੰ ਚੱਕ ਦਿਓ ਤਾਂ ਜੀ, ਤਾਂ ਵੱਜੂ ਇਹ, ਜੇ ਥੱਲੇ ਰਹਿ ਗਿਆ ਫੇਰ ਨਹੀਂ ਵੱਜਣਾ।
ਆ। ਕੋਈ ਨਾ ਕੋਈ ਕੋਈ ਨਾ ਕੋਈ ਨਾ ਬਾਈ, ਆਉਂਦਾ, ਕੋਈ ਨਾ ਕੋਈ ਨਾ ਕੋਈ ਨਾ, ਸਾਰਾ ਕੁਝ ਕਰ ਦਾਂਗੇ ਅਸੀਂ। ਉਹਨੂੰ ਮੈਂ ਸਿਖਾ ਦੂੰਗਾ, ਕਹਿੰਦਾ ਮੇਰੀ ਭਾਬੀ ਜੀ ਆ, ਉਹ ਮੈਂ ਆਪੇ ਸਿਖਾ ਦੂੰ। ਉਹ ਫਿਰ ਕਾਹਨੂੰ ਬਲ ਆ ਬੋਝਾਂ ਆ, ਫਿਰ ਦੱਬਿਆ ਗਿਆ। ਆ ਬਸ ਠੀਕ ਆ, ਲੈ ਫੜ ਤੇ ਲੈ ਫੜ
ਭਾਜੀ ਅੱਜ ਜਲੇਬੀਆਂ ਨਾ ਖਵਾ ਲਓ ਮੈਨੂੰ ਤੁਸੀਂ। ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਆਜੋ।
ਲੈ ਹੁਣ ਜਲੇਬੀਆਂ ਦੇ। ਚੱਲ ਕੋਈ ਨੀ। ਉਹ ਅਰੋੜਾ ਸਵੀਟ ਵਾਲੇ ਤੋਂ ਖਵਾਉਂਦੇ ਆ ਤੈਨੂੰ, ਸਾਰੀਆਂ ਵਧੀਆ ਹੁੰਦੀਆਂ ਨੇ, ਬਹੁਤ ਵਧੀਆ।
ਅੱਛਾ, ਜਲੇਬੀਆਂ ਇਹਨਾਂ ਨੇ ਵਧੀਆ ਹੁੰਦੇ ਆ। ਅੱਛਾ ਚਲੋ ਆਜੋ।
ਆ ਜਾ ਅੰਦਰ ਬਹਿ ਕੇ ਖਾਂਦੇ ਆ ਫਿਰ ਹੁਣ।
ਚਲੋ ਅੰਦਰ। ਲਿਆ ਜਲੇਬੀਆਂ ਲਿਆ।
ਹਾਂਜੀ, ਜਲੇਬੀਆਂ ਕਿੰਨੀਆਂ ਕਰਦੀ ਜੀ? ਪਾਈਏ ਜੀ। ਆਲੇ ਜੀ ਪਾਈ। ਫੜਾ ਦੇ ਜੀ, ਗਾਹਕ ਤੁਰ ਜਾਣਗੇ ਜੀ ਛੇਤੀ।
ਚੱਲ ਬਈ, ਆ ਲੈ ਭਾਈ ਭੇਜੀ।
ਜਲੇਬੀਆਂ ਵੀਰੇ।
ਹਾਂ ਹਾਂ, ਭੇਜ ਦੇ।
ਲੋ ਜੀ, ਜਲੇਬੀਆਂ ਖਾ ਲਓ।
ਪਾਣੀ ਲਿਆ, ਪਾਣੀ ਲਿਆ।
ਵੀ ਲਿਆ ਦਿੰਦੇ ਆ ਜੀ। ਪਾਣੀ ਲਿਆ ਦਿੰਦੇ ਆ।
ਹੋਰ ਇਹ ਠੰਡਾ ਲਿਆ।
ਚਾਹ ਬਣਾਈ ਜੀ? ਨਾ ਜੀ, ਚਾਹ ਤਾਂ ਰਹਿਣ ਦੋ।
ਨਾ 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 ਨਾ, ਚਾਹ ਨਹੀਂ, ਬਸ ਬਸ। ਹੋਰ ਭਾਈ ਠੀਕ ਹੈ?
ਬਸ ਵਧੀਆ। ਹਾਂ,
ਦੇਖ ਕਿੰਨੀਆਂ ਵਧੀਆ ਤੇਰੇ ਵਰਗੀਆਂ ਨੇ,
ਜਲੇਬੀਆਂ ਤਾਂ ਗਰਮ ਗਰਮ ਨੇ ਨਾ,
ਲਾਲ ਲਾਲ ਹਾਂ। ਹੋਰ
ਸਵਾਦ ਨਹੀਂ ਜਲੇਬੀਆਂ ਦਾ।
ਖਾ ਲੈ, ਉਹ ਮੈਂ ਵੀ ਖਾ ਲੈਂਦਾ ਹੁਣ ਤਾਂ ਉਹ ਬਾਹਲੀਆਂ ਹੋ ਗਈਆਂ।
ਤੁਸੀਂ ਖਾ ਲਓ, ਖਾ ਲਓ, ਖਾ ਲਓ। ਘਰੇ ਤਾਂ ਨਹੀਂ ਕੁਝ ਖਾਧਾ ਜਾਂਦਾ ਹੈਗਾ,
ਚੱਲ ਕੋਈ ਨਹੀਂ, ਖਾ ਲੈ। ਛੇਤੀ ਜਾਣਾ ਆਪਾਂ ਨੇ ਘਰੇ, ਉਹਦਾ ਪਤਾ ਨਹੀਂ।
ਕੁਛ ਨਹੀਂ ਹੁੰਦਾ ਹੈਗਾ। ਆਲੇ ਜੀ, ਆਲੇ ਜਲੇਬੀ ਖਾ ਲਓ।
ਉਹ ਜਲੇਬੀਆਂ ਖਾਂਦੇ ਆ, ਇਹਨੂੰ ਬਾਹਲੀਆਂ ਜਲੇਬੀਆਂ ਜਲੇਬੀਆਂ, ਜਵਾਕ ਜਿਹਾ ਬੜਾ ਤੇਜ਼ ਹੈ ਇਹ, ਬਾਹਲਾ ਬੋਲਦਾ ਹਨਾ।
ਬਾਹਲੀ ਬੋਲਦਾ ਭਾਈ, ਹੋਰ ਬਾਹਲਾ ਬੋਲਦਾ।
ਵਾਹ ਭੱਜ ਭੱਜ ਅਤੇ ਆਹ ਜਲੇਬੀਆਂ ਹੈ, ਜਿਵੇਂ ਕਦੇ ਦੇਖਿਆ ਨਹੀਂ ਹੁੰਦਾ ਕੋਈ ਹੈ। ਵਧੀਆ ਨੇ ਨਾ, ਵਧੀਆ ਨੇ।
ਸਵਾਦ ਨਹੀਂ। ਘਰੇ ਜਾ ਕੇ ਨਾ ਭਾਜੀ ਕੋਈ ਗੱਲ ਕਰਿਓ, ਇਹ ਤਾਂ ਮੂੰਹ ਚੋਂ ਕਈ ਵਾਰ ਨਿਕਲ ਜਾਂਦੀ ਹੈ। ਉਹ ਤਾਂ ਮੇਰੀ ਗੁੱਤਨੀ ਦਾ ਬਾਲ ਬਾਲ ਕਰ ਦੂਗੀ।
ਮੈਨੂੰ ਐ ਲੱਗਦਾ ਵੀ ਤੂੰ ਹੀ ਦੱਸੇਂਗੀ।
ਨਾ, ਮੈਂ ਦੱਸਦੀ ਹੈਗੀ
ਹੋਰ ਹੁਣ
ਨਾ,
ਤੇਰੇ ਯਾਦ ਨਹੀਂ ਰਹਿੰਦਾ।
ਯਾਦ ਰਹਿ ਜੂਗਾ ਮੇਰੇ। ਹੁਣ ਮੈਂ ਤੁਹਾਨੂੰ ਦੱਸਦਾ।
ਸੱਚ ਹੁਣ ਐ ਕਰੀ, ਘਰੇ ਜਾ ਕੇ ਐ ਕਹਿ ਵੀ ਬੀਪੀ ਜ਼ਿਆਦਾ ਡਾਊਨ ਹੋਇਆ ਪਿਆ ਸੀਗਾ।
ਹੂੰ
ਘਰੇ ਜਾ ਕੇ ਹੁਣ ਬਹਾਨਾ ਤਾਂ ਇਹ ਬਣਾਉਣਾ ਪਊ ਆਪਾਂ ਨੂੰ ਵੀ ਡਾਕਟਰ ਬੋਤਲ ਲਾਉਂਦਾ ਸੀਗਾ ਵੀ ਤਾਂ ਕਰਕੇ।
ਹੂੰ ਆਹੋ, ਐ ਕਹਿ ਦਾਂਗੇ।
ਹਾਂ ਵੀ ਹਾਂ ਵੀ ਮੈਂ ਤਾਂ ਮਸਾਂ ਲੈ ਕੇ ਆਇਆ, ਵੀ ਚੱਲ ਵੀ ਕੋਈ ਗੱਲ ਨਹੀਂ ਹਨਾ, ਟੀਕੇ ਟੂਕੇ ਲਾ ਕੇ ਤੋਰਤਾ ਉਹਨੇ।
ਨਹੀਂ ਤਾਂ ਗੱਲ ਹੋਰ ਨਹੀਂ ਤਾਂ ਗੱਲ ਭੱਜ ਗਈ ਨਾ, ਲਾ ਕੇ ਜਾਊਂਗੀ ਤਾਂ।
ਹਾਂ, ਨਾਲੇ ਐ ਕਰੀ ਆ ਲਾ ਲਈ, ਕਦੇ ਭੁੱਲ ਜੇ, ਤੇਰਾ ਪਤਾ ਹੀ ਨਹੀਂ ਹੈਗਾ।
ਨਾ ਨਾ, ਭੁੱਲਦੀ ਨਹੀਂ ਹੈਗੀ ਮੈਂ, ਇਹਨਾਂ ਤਾਂ ਮੈਨੂੰ ਯਾਦ ਰਹਿੰਦਾ।
ਚੱਲ ਆ ਖਾ ਲੈ ਹੁਣ, ਇੰਨੀਆਂ ਧਰਾਲੀਆਂ ਹੁਣ ਖਾਂਦੀ ਨਹੀਂ ਹੈਗੀ।
ਹੁਣ ਤੁਸੀਂ ਵੀ ਖਾ ਲਓ, ਖਾ ਲਓ।
ਮੈਂ ਤਾਂ ਖਾਈ ਜਾਂਦਾ ਇੰਨੀਆਂ ਨਹੀਂ ਮੈਂ ਖਾਂਦਾ ਹੈਗਾ। ਖਾ ਲਾ ਹੁਣ ਤੂੰ ਹੀ ਖਾ ਲਾ, ਚੱਕੀ ਚੱਲ ਕੰਮ ਨੂੰ। ਚੱਲੀਏ ਹੁਣ।
ਨਾ,
ਐਂ ਕਰ, ਇਹਨੂੰ ਲਿਫਾਫੇ ਚ ਪਾ ਲਾ।
ਆਓ ਪੈਕ ਕਰਾ ਲਓ ਨੇ। ਰਾਤ ਨੂੰ ਖਾ ਲੂੰਗੀ, ਰਾਤ ਨੂੰ ਖਾ ਲੂੰ, ਰਾਤ ਨੂੰ ਖਾ ਲੂੰ ਦੁੱਧ ਨਾਲ।
ਘਰੋਂ ਘਰੋਂ ਹਾਂ ਚੱਲ ਐਂ ਕਰ ਲੈ, ਚੱਲ ਚੱਲੀਏ ਭਾਈ।
ਹੋਰ ਆ ਪੈਕ ਕਰ ਦੇ ਪੁੱਤ। ਹੋਰ ਆ ਲਓ ਜੀ, ਪੈਕ ਕਰ
ਪਾ ਪਾ ਦੇ ਪਾ ਦੇ, ਚੱਲ ਇਹਨੂੰ ਉੱਥੇ ਰੱਖ, ਅਸੀਂ ਜਾਂਦੇ ਹੋਏ ਲੈ ਕੇ ਜਾਂਦੇ ਹਾਂ। ਚੱਲ ਚੱਲੀਏ, ਚੱਕ ਚੱਕ ਚੱਕ।
ਚਲੋ।
ਲੈ ਹੁਣ ਭੁੱਲ ਨਾ ਜਾਈਂ ਜਿਹੜੀ ਗੱਲ ਤੈਨੂੰ ਕਹੀ ਹੈ।
ਨਾ ਨਾ,
ਆ ਜਾ।
ਆ ਲਈ ਜਲੇਬੀ। ਬੜਾ ਚੱਲਦੀ।
ਕਰ ਕਰ ਚੜਾ ਲੈ ਭਾਜੀ।
ਖੜ ਜਾ, ਉੱਤਰ, ਮੈਂ ਤੈਨੂੰ ਦੱਸਦਾ।
ਕੀ ਹੋ ਗਿਆ?
ਤੇਰੇ ਯਾਦ ਨਹੀਂ? ਭੁੱਲ ਗਈ?
ਕੀ ਗੱਲ ਆ? ਕਿਹੜੀ ਗੱਲ ਆ?
ਆਹਾ ਹਾ, ਝਮੂਲੀਆਂ ਝਮੂਲੀਆਂ ਤਾਂ ਲਾ ਲੈ, ਇਹ ਤਾਂ ਲਾ ਲੈ, ਉਹੀ ਪੰਗਾ ਪਾਏਂਗੀ ਮੁੜ ਕੇ।
ਅੱਛਾ, ਬੂ ਮੈਂ ਮਰ ਜਾ। ਹਾਏ ਹਾਏ, ਨੀ ਉਹ ਤਾਂ ਮੇਰੇ ਕੋਤਨੀ ਦਾ ਬਾਲ ਬਾਲ ਕਰਦਾ ਸੀ ਭਾਜੀ, ਤੁਸੀਂ ਤਾਂ ਵਧੀਆ ਯਾਦ ਕਰਾਤਾ ਮੈਨੂੰ।
ਕਹੀ ਤਾਂ ਜਾਨਾ ਤੈਨੂੰ, ਤੈਨੂੰ ਤਾਂ ਉੱਥੇ ਕਹਿ ਕੇ ਤਾਂ ਤੁਰਿਆ ਸੀ ਵੀ ਇਹਨੂੰ ਲਾਉਣਾ ਹੈ।
ਹਾਏ ਹਾਏ,
ਮੌਜ ਨਾਲ ਚੁੱਪ ਕਰਕੇ ਬਹਿ ਗਈ, ਮੌਜ ਨਾਲ ਜਲੇਬੀਆਂ ਖਾ ਕੇ।
ਉਹ ਭਾਜੀ ਗੋਲ ਗੱਪੇ ਤੇ ਜਲੇਬੀਆਂ ਦੇ ਚਾਅ ਚ
ਹਾਂ, ਭੁੱਲ ਭੁੱਲ ਗਈ ਨਾ।
ਹੋਰ ਭੁੱਲ ਗਈ ਤੇ ਮੈਂ ਤਾਂ।
ਮੈਨੂੰ ਤਾਂ ਯਾਦ ਰੱਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ ਮੈਨੂੰ ਤਾਂ।
ਸੱਚੀ ਗੱਲ ਆ ਭਾਜੀ।
ਚੱਲ ਚੁੱਪ ਕਰ ਜਾ ਹੁਣ, ਉਹੋ ਜਿਹਾ ਹੀ ਮੂੰਹ ਬਣਾ ਲੈ ਜਿਹੇ ਜਿਹਾ ਕਿਵੇਂ ਉਹ ਬਿਮਾਰ ਜਿਹੇ ਵਾਲਾ, ਪਤਾ ਨਾ ਲੱਗੇ ਕਿਸੇ ਨੂੰ।
ਹਮ, ਹੋਰ ਚੱਲ।
ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਲੈ ਸਾਡੇ ਨੀ ਬਾਹੀ ਪੈ ਗਿਆ ਜਾਂ ਬਾਹਰ ਗਿਆ, ਠੀਕ ਆ। ਲੈ ਦੇਖਾਂ ਆਉਂਦੇ ਆ ਕਿ ਨਾ, ਕਿਹੜੇ ਬੇੜਿਆਂ ਦੇ ਨਿਕਲੇ ਆਗੇ। ਹਾਏ ਹਾਏ, ਦਿਲ ਜਾ ਘੁੰਮ ਮੂੰਹ ਹੋਈ ਜਾਂਦਾ ਗਾ। ਲੈ, ਕਿਹੜੇ ਬੇੜਿਆਂ ਦੇ ਨਿਕਲਿਆ ਆਏ ਨਹੀਂ ਆ ਗਈ। ਹੋ ਹੋ, ਫਿਰ ਕਹਿਣਗੇ ਚਰਨੋਂ ਮਾੜੀ ਆ, ਬੋਲਦੀ ਹੈਗੀ, ਲੋਕਾਂ ਤੋਂ ਗੱਲਾਂ ਕਰਾਉਣਗੇ। ਚਰਨੋਂ ਬੋਲੇ ਨਾ ਤਾਂ ਹੋਰ ਕੀ ਕਰੇ? ਆ ਮੈਨੂੰ ਲੈ ਜਾਂਦਾ ਨਾਲ ਬਿਠਾ ਕੇ, ਦੱਸ ਮੈਂ ਕੀ ਚੁੰਡੀਆਂ ਵੱਢਦੀ ਸੀਗੀ? ਦੁਖੀ ਕਰਿਆ ਪਿਆ ਹੈਗਾ। ਫਿਰ ਕਹਿ ਦਿੰਦੇ ਆ ਚਰਨੋਂ ਬੋਲਦੀ ਆ, ਮਾੜੀ ਆ ਚਰਨੋਂ। ਚਰਨੋਂ ਤਾਂ ਆਪੀ ਮਾੜੀ ਹੈਗੀ, ਰੋਕ ਟੋਕ ਕਰਦੀ ਹੈਗੀ। ਬਹਾਨਾ ਮਿਲ ਗਿਆ ਚੌਰੇ ਨੂੰ ਨਾਲ ਲੈ ਕੇ ਜਾਣ ਦਾ ਪਤੰਦਰਨੀ ਦਾ। ਪਤਾ ਨਹੀਂ ਕਿਹਦਾ ਪਾਉਣਗੇ ਹੈਗੇ। ਹਾਏ, ਮੈਨੂੰ ਐਂ ਲੱਗਦਾ ਹੈਗਾ ਵੀ ਹੁਣ ਮੇਰਾ ਨਾ ਬੀਪੀ ਵੱਧ ਜੇ।
ਦੇਖਾਂ, ਲੱਗਦੀ ਤਾਂ ਚਰਨੋਂ ਘਰੀ ਆ। ਨੀ ਚਰਨੋ, ਨੀ ਕੀ ਹੋਇਆ, ਕਿਵੇਂ ਗੇੜੇ ਜਿਹੇ ਦੇਈ ਜਾਂਦੀ ਆ? ਨੀ ਬਾਹਰ ਘੁੰਮਿਆ ਕਰ।
ਨੀ ਹਾਂ ਪੰਮੀ, ਕਿਵੇਂ ਆ ਗਈ?
ਨੀ ਠੀਕ ਆ। ਆ ਸੜਕ ਤੇ ਵਗ ਜਾ ਕਰ ਗੇੜਾ ਦੇਣਾ, ਹੌਲੀ ਹੋ ਜਾਏਗੀ।
ਨੀ ਕਿੱਥੇ ਆ, ਮਸ਼ੀਨ ਲਾ ਕੇ ਹਟੀ ਜਾਂਦੀ ਕੱਪੜੇ ਧੋਣ ਵਾਲੀ।
ਨੀ ਕਿਵੇਂ ਘਬਰਾਈ ਜੀ ਪਈਆਂ?
ਆਏ ਦੇ ਨਹੀਂ ਉਹੀ ਲੱਗਦਾ ਤੈਨੂੰ। ਆ ਜਾ, ਬਹਿ ਕੇ ਗੱਲ ਕਰ।
ਅੱਛਾ, ਮੈਂ ਤਾਂ ਕਹਿੰਦੀ ਛੋਡੇ ਵਾਲਾ ਕਿਵੇਂ ਜਾਂਦਾ ਸੀ, ਉਹਨੂੰ ਬਿਠਾਈ ਛੋਟੀ ਨੂੰ।
ਨੀ ਫੇਰ ਕੀ ਹੋ ਗਿਆ, ਸਾਡੇ ਵਾਲਾ ਲਈ ਜਾਂਦਾ ਸੀ, ਇਹ ਸੱਤ ਬਗਾਨਾ ਦਵਾਈ ਦਵਾ ਲਿਆਉਂਦਾ, ਬਿਮਾਰ ਹੋ ਰਹੀ ਆ ਉਹ।
ਨੀ ਲੈ ਦੱਸ, ਤੂੰ ਤਾਂ ਮੈਨੂੰ ਅੜੀਆਂ ਐ ਭੱਜ ਕੇ ਪੈ ਗਈ। ਮੈਂ ਤਾਂ ਐ ਕਹਿਣੀ ਐ ਵੀ ਆਹ ਤੂੰ ਵਗ ਜਾਂਦੀ ਨਾਲ ਕੁੜੇ।
ਲੈ ਮੈਨੂੰ ਕਾਹਤੇ ਮਗਰ ਲੈ ਕੇ ਜਾਂਦਾ, ਰੇੜੀ ਤੇ ਭਾਵੇਂ ਪਾ ਲੈਂਦਾ ਮਗਰ।
ਲੈ ਦੱਸ ਕੁੜੇ, ਨੀ ਇੰਨੀ ਵੀ ਨੀ ਮੋਟੀ, ਆ ਜਾ।
ਹੋਰ ਤੈਨੂੰ ਪਤਾ ਹੈਗਾ ਨਹੀਂ। ਆ ਜਾ, ਨੀ ਬੈਠੇ ਆ ਗਿਆ, ਆ ਜਾ।
ਲੈ ਦੱਸ, ਰੇੜੀ ਤਾਂ ਕਹਿੰਦੀ ਭਾਵੇਂ ਪਾ ਲੈਂਦਾ ਨਹੀਂ। ਦੱਸ, ਰੇੜੀ ਪਾਉਣ ਨੂੰ ਚੱਲ ਤੂੰ ਇੰਨੀ ਮੋਟੀ ਤਾਂ ਹੈ ਨਹੀਂ।
ਨਹੀਂ ਹੋਰ ਅਗਲਾ ਫਿਰ ਤੈਨੂੰ ਪਤਾ ਮਜ਼ਾਕ ਕਰਦੇ, ਉਹਨੂੰ ਆਈ ਕਹਿਣਾ ਸੀਗਾ ਵੀ ਰੇੜੀ ਪਾ ਲਿਆਂਦਾ ਬਾਈ, ਤਿੰਨਾਂ ਨੂੰ ਮਗਰ ਬਿਠਾ ਲਿਆਂਦਾ।
ਹਾਂ, ਵੀ ਤੈਨੂੰ ਨੂੰ ਮਗਰ ਬਿਠਾ ਲਿਆ ਮੈਂ।
ਹੋਰ ਹੂੰ
ਨਹੀਂ ਨਹੀਂ, ਤੈਨੂੰ ਤਾਂ ਉਹੀ ਮੋਟੀ ਕਹਿ ਕੇ ਛੱਡ ਜਾਂਦਾ। ਤੈਨੂੰ ਇਹ ਸਮਝਣਾ ਪਊਗਾ, ਮੈਂ ਤੈਨੂੰ ਦੱਸਾਂ, ਉਹੀ ਮੋਟੀ ਮੋਟੀ ਕਹਿ ਕੇ ਛੱਡ ਜਾਂਦਾ।
ਲੈ ਦੱਸ,
ਤੂੰ ਨਾਲ ਵਗ ਜਾਂਦੇ ਸੀ ਦਵਾਈ ਦਵਾਉਣ, ਲੋਕਾਂ ਤੋਂ ਗੱਲਾਂ ਕਰਾਉਣੀਆਂ। ਮੈਂ ਤੈਨੂੰ ਆਏ ਕਹਿੰਦੀ ਸੀ, ਆ ਜਾਂਦਾ ਸੀ ਮੌਜ ਨਾਲ ਬਿਠਾਈ ਚੌਰਾ।
ਲੈ। ਲੋਕਾਂ ਦਾ ਕੀ ਆ, ਉਹੀ ਤੇਰੀ ਸੋਚ ਪੰਮੀ ਅਮ, ਉਹ ਆ ਗਈ ਓਕੇ ਆਈ ਆਪਾਂ ਉਹ ਹੋ ਜਾਂਦੇ ਆ ਵੀ ਲੋਕ ਕੀ ਕਹਿਣਗੇ, ਤੈਨੂੰ ਤਾਂ ਆਪਾਂ ਅੱਗੇ ਨਹੀਂ ਵੱਧਦੇ ਹੈਗੇ।
ਲਾ
ਕਹਿੰਦੇ ਤਾਂ ਹੁੰਦੇ ਆ ਗਿੱਟੇ ਦੀ ਮੋਚ ਤੇ ਆਹ ਮਾੜੀ ਸੋਚ ਅੱਗੇ ਨਹੀਂ ਵਧਣ ਦਿੰਦੀ।
ਮਾੜੀ ਸੋਚ ਅੱਗੇ ਨਹੀਂ ਵਧਣ ਦਿੰਦੀ। ਲੈ ਦੱਸ ਚਰਨੋ, ਤੂੰ ਤਾਂ ਉਹੀ ਗੱਲਾਂ ਕਰਦੀਆਂ।
ਹੋਰ ਹਾਂ
ਨਹੀਂ, ਮੈਂ ਮਾੜੀ ਸੋਚ ਨਹੀਂ ਰੱਖਦੀ, ਮੈਂ ਤਾਂ ਐ ਕਹਿਣੀ ਆ ਵੀ ਜੇ ਬਿਮਾਰ ਸੀ ਤਾਂ ਦਵਾਈ ਬੂਟੀ ਲਿਆ ਆਪ ਲਿਆਂਦਾ, ਨਾਲ ਬਿਠਾ ਕੇ ਲਿਜਾਣ ਦੀ ਕੀ ਲੋੜ ਸੀ?
ਨੀ ਭੈਣੇ ਗੱਲ ਤਾਂ ਸੁਣ, ਹੁਣ ਨਾਲ ਲੈ ਗਿਆ, ਡਾਕਟਰ ਦੇਖ ਕੇ ਦਵਾਈ ਦੇ ਦੂਗਾ ਹੈ।
ਹਾਂ ਹਾਂ,
ਨਹੀਂ ਉਹ ਪਹਿਲਾਂ ਹੋਰ ਗੋਲੀਆਂ ਲੈ ਕੇ ਆਉਂਦਾ, ਫਿਰ ਡਾਕਟਰ ਨੇ ਕਹਿਣਾ ਸੀ ਆਹ ਗੋਲੀ ਦੇ ਦਿਓ ਜਾ ਕੇ, ਜੇ ਦੋ ਲੋਟ ਹੋ ਗਏ ਉਹ ਟੀਕਾ ਦਵਾ ਲਵਾ ਕੇ ਲੈ ਜਾਓ। ਹੁਣ ਉਹ ਦੇਖ ਕੇ ਚੰਗੀ ਤਰ੍ਹਾਂ ਦਵਾਈ ਦੇ ਦੂਗਾ।
ਨਾ ਉਹ ਉਹਨੂੰ ਦੂਜਾ ਆ ਪਿੰਡ 'ਚ ਡਾਕਟਰ ਝੋਲਾ ਚੱਕ ਲੈਂਦੇ ਨੇ, ਉਹਨਾਂ ਨੂੰ ਦਿਖਾ ਆਂਦਾ।
ਨਹੀਂ ਐਵੇਂ ਘਰੇ ਵੱਧ ਲੈਂਦੇ ਆ ਪੈਸੇ, ਝੋਲਾ ਚੱਕ ਕੇ ਕਿਹੜਾ ਉਹੀ ਆ ਜਾਂਦੇ ਨੇ ਉਹ ਉਹ ਫਿਰ ਮੋਟਰਸਾਈਕਲ ਦਾ ਉਹ ਲੈਂਦੇ ਆ ਖਰਚਾ।
ਨਹੀਂ ਮੋਟਰ
ਆਪਾਂ ਤਾਂ ਵੀਹ ਰੁਪਈਆਂ ਚ ਮੁੜ ਆਵਾਂਗੇ, ਉਹ ਪੰਜਾਹ ਰੁਪਏ ਲੈਂਦੇ ਆ ਗੇੜੇ ਦੇ।
ਨਹੀਂ, ਗੇੜੇ ਦੇ ਪੰਜਾਹ ਰੁਪਏ ਤਾਂ ਲੈਂਦੇ ਨੇ। ਮੈਂ ਤਾਂ ਐ ਕਹਿਣੀ ਆ ਵੀ ਦੇਖੀ ਆਹ ਬਾਹਰ ਜਦੋਂ ਤੈਨੂੰ ਪਤਾ ਨਿਕਲਦੇ ਅਗਲਾ ਕਹਿੰਦਾ ਵੀ ਲੈ ਦੱਸ ਕੁੜੇ ਕਿਵੇਂ ਬਿਠਾ, ਕਿਸੇ ਨੂੰ ਕੀ ਪਤਾ ਵੀ ਦਵਾਈ ਦਵਾਉਣ ਗਿਆ। ਹੱਸਦੀ ਜਾਂਦੀ ਸੀ, ਮੈਂ ਤਾਂ ਤਾਂ ਕਹਿੰਦੀ ਨਹੀਂ।
ਨਹੀਂ ਤੂੰ ਸੋਚਦੀ ਕੀ ਆ ਪੰਮੀ, ਮੈਨੂੰ ਅਸਲ ਦੇ ਵਿੱਚੋਂ ਗੱਲ ਦੱਸ ਵੀ ਕੀ ਗੱਲ ਆ।
ਨਹੀਂ, ਮੈਂ ਤਾਂ ਐ ਕਹੀ, ਤੂੰ ਤਾਂ ਕਹਿੰਦੀ ਆ ਬਿਮਾਰ ਆ, ਮੈਂ ਤਾਂ ਇਸ ਗੱਲ ਤੋਂ ਹੈਰਾਨ ਆ, ਉਹ ਹੱਸਦੀ ਜਾਂਦੀ ਸੀ।
ਹਾਂ ਅੱਛਾ, ਉਹ ਐਵੇਂ ਤੈਨੂੰ ਭੁਲੇਖਾ ਪੈ ਗਿਆ, ਉਹਦਾ ਤਾਂ ਮੂੰਹ ਤੇ ਮੱਖੀ ਨਹੀਂ ਸੀ ਉੱਡਦੀ।
ਆਹੋ, ਦੰਦ ਕੱਢਦੀ ਜਾਂਦੀ ਸੀ। ਨਹੀਂ, ਮੈਨੂੰ ਭੁਲੇਖਾ ਕਿਉਂ ਪਏਗਾ? ਮੈਂ ਬਾਰਾਂ ਚ ਖੜੀ ਨੇ ਆਪ ਦੇਖਿਆ, ਦੁਨੀਆ ਵਾਲੇ ਹੀ ਹਾਂ ਹਾਂ ਕਰਦੇ ਜਾਂਦੇ ਸੀ ਦੁਨੀਆ ਵਾਲੇ।
ਨਹੀਂ ਚੱਲ ਕੋਈ ਨਾ, ਫੇਰ ਕੀ ਹੋ ਗਿਆ।
ਹਾਂ, ਆਏ ਹੱਸਦੇ ਜਾਂਦੇ ਸੀ ਹੱਥਾਂ ਤੇ ਹੱਥ ਮਾਰ ਕੇ। ਨਾ
ਹੂੰ ਸੌਕਣ ਉਂਗਲਾਂ ਲਾਉਣ ਆਈ ਹੈ, ਸਵਾਦ ਲੈਣ ਆਈ ਹੈ ਉਂਗਲਾਂ ਨੂੰ।
ਹੂੰ, ਕਿਹਾ ਕੁਛ?
ਨਹੀਂ ਨਹੀਂ ਕੁਛ ਨਹੀਂ ਕਿਹਾ ਤੈਨੂੰ, ਤੈਨੂੰ ਭੁਲੇਖਾ ਪੈ ਗਿਆ ਤੈਨੂੰ।
ਨਹੀਂ ਲੱਗਦਾ। ਨਹੀਂ, ਮੈਨੂੰ ਸੁਣਿਆ ਮਾੜਾ ਜਿਹਾ ਲੱਗਦਾ ਕੁਛ ਕਿਹਾ ਤੂੰ ਗੁੰਨ ਗੁੰਨ ਜੇ ਕਿਹਾ।
ਨਹੀਂ ਨਹੀਂ ਕੁਛ ਨਹੀਂ ਕਿਹਾ, ਨਾ ਨਾ ਕੁਛ ਨਹੀਂ ਕਿਹਾ। ਉਹ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਸਬਜ਼ੀ ਨੂੰ ਤੜਕਾ ਲਾਉਣਾ ਸੀ, ਮੈਂ ਕਿਹਾ ਵੇਲਾ ਹੋਈ ਜਾਂਦਾ ਗਾ।
ਅੱਛਾ ਅੱਛਾ, ਲਾ ਲਾ ਕੋਈ ਨਾ। ਮੈਂ ਤਾਂ ਤੈਨੂੰ ਐਂ ਦੇਖਣ ਆਈ ਸੀ, ਮਹਾ ਆ ਤੂੰ ਤਾਂ ਆਪ ਕਿਵੇਂ ਹੋਈ ਪਈ ਆ ਕੁੜੇ, ਤੈਨੂੰ ਮਾੜੀ ਮੋਟੀ ਦਵਾਈ ਬੂਟੀ ਤੈਨੂੰ ਦਵਾ ਦੇ।
ਹਾਂ
ਹਾਂ,
ਨਹੀਂ ਮੈਨੂੰ ਕੀ ਹੋਇਆ, ਮੈਂ ਤਾਂ ਗਧੇ ਵਰਗੀ ਤਾਂ ਪਈ ਆ।
ਨਾ ਦੱਸ, ਮੂੰਹ ਤਾਂ ਤੇਰਾ ਉਤਰਿਆ ਪਿਆ।
ਹੋਰ ਨਹੀਂ ਉਹੀ ਲੱਗਦਾ ਤੈਨੂੰ ਮੇਰੇ ਮੂੰਹ ਨੂੰ ਤਾਂ।
ਮੰਨ ਚਾਹੇ ਨਾ ਮੰਨ, ਦਿਲ 'ਚ ਤਾਂ ਤੇਰੇ ਵੀ ਗੱਲ ਹੈਗੀ ਆ। ਗੱਲ ਕਰ ਤੂੰ, ਚਾਹੇ ਮੈਨੂੰ ਕੁਛ ਕਹੇ ਚਾਹੇ ਨਾ ਕਹੇ, ਤੁਹਾਨੂੰ ਤਾਂ ਐ ਹੁੰਦਾ ਵੀ ਸਾਨੂੰ ਉਂਗਲ ਲਾਉਣ ਆ ਗਈ।
ਨਹੀਂ ਕੁਛ ਨਹੀਂ ਮੇਰੇ ਦਿਲ 'ਚ।
ਮੈਨੂੰ ਕੋਈ ਲੋੜ ਉਂਗਲ ਲਾਉਣ ਦੀ ਆ? ਮੈਂ ਤਾਂ ਊਈਂ ਨੀ ਕਿਸੇ ਦੀ ਚੁਗਲੀ ਕਰਦੀ ਨਾਲੇ। ਹੂੰ।
ਹੂੰ ਤੇਰੇ ਜਿੱਤ ਕੰਮ ਹੀ ਇਹ ਆ। ਉਹ ਨਹੀਂ ਉਹਦੇ ਹੀ ਨਾਂ ਲਈ ਜਾਂਦੀ ਆ ਛੋਟੀ ਦੇ ਹੀ। ਦੇਖ ਪੰਮੀ ਕਿਵੇਂ ਬਿੜਕਾ ਲੈਂਦੀ ਫਿਰਦੀ ਆ ਮੇਰੇ ਪਿਓ ਦੀ ਰੰਨ। ਅਬ ਮਾੜਾ ਜਿਹਾ ਕਿਸੇ ਦੇ ਘਰੇ ਆਏ ਹੋ ਜੇ ਵੀ ਹਾਂ ਆਹ ਗੱਲ ਆਏ ਆ, ਉਹਦੀ ਲੋਰੀ ਕੁੱਤੀ ਵਾਂਗੂ ਤੁਰਨ ਲੱਗ ਜਾਣਗੀਆਂ। ਇਹ ਤੇ ਸਿੰਦਰ ਤਾਂ ਸੜਦੀ ਹੀ ਨਹੀਂ ਕਿਸੇ ਦਾ ਘਰ। ਇਹ ਜਿਹਾ ਚੌਰਾ ਉਹ ਜਿਹੜਾ ਉਹਨੂੰ ਲੈ ਕੇ ਨਾਲ ਤੁਰ ਪਿਆ ਲੋਕਾਂ ਤੋਂ ਗੱਲਾਂ ਕਰਾਉਣ। ਹੁਣ ਇਹਨੂੰ ਕੀ ਕਹਿੰਦੇ ਵੀ ਹਾਂ ਵੀ ਮੈਨੂੰ ਵੀ ਆਈ ਹੋਇਆ ਪਿਆ ਗਾ ਵੀ ਹਾਂ ਲੈ ਕੇ ਗਿਆ, ਮੈਨੂੰ ਫਿਕਰ ਹੋਇਆ ਪਿਆ ਗਾ। ਦਸੀ ਘਰੀ ਦੱਸਦੀ ਜਾ ਕੇ ਵੀ ਹਾਂ ਉਹਨਾਂ ਦੇ ਤਾਂ ਆਹ ਹਾਲ ਹੋਏ ਪਏ ਨੇਗੇ।
ਜੇ ਖਾਣੇ ਦਾ ਮਨ ਤਾਂ ਮੇਰਾ ਵੀ ਨਹੀਂ ਖੜਦਾ ਹੈਗਾ। ਗਿਆ ਨੂੰ ਵੀ ਤਿੰਨ ਘੰਟੇ ਹੋ ਗਏ ਪੂਰੇ। ਬੰਦਾ ਹੁੰਦਾਗਾ ਉਹਦੀ ਮੁੜਿਆ ਹੁੰਦਾ। ਦੱਸ ਕਿੱਡੀ ਕੁ ਦੂਰ ਆ ਡਾਕਟਰ ਆ ਸੀਗਾ, ਫੋਨ ਕਰ ਦਿੰਦਾ, ਫੋਨ ਤੇ ਬੁਲਾ ਲੈਂਦਾ। ਗੱਲ ਕਰਾਂ ਉਹੀ ਆ ਵੀ ਹਾਂ ਨਾਲ ਬਿਠਾਉਣ ਦਾ ਮੌਕਾ ਮਿਲ ਗਿਆ ਅੱਜ। ਚੱਲ ਨਹੀਂ ਚਰਨੋਂ ਉੱਠ, ਸਬਜ਼ੀ ਨੂੰ ਲਾ ਤੜਕਾ। ਉਹਨਾਂ ਦਾ ਤਾਂ ਸਰਜੂ ਘੁੰਮ ਕੇ, ਤੇਰਾ ਨਹੀਂ ਸਰਨਾ ਆਏਗਾ। ਕਿੱਥੋਂ ਲਹੂ ਪੀਤਾਗਾ। ਮੈਂ ਤਾਂ ਹਜੇ ਵੀ ਐ ਹੋਇਆ ਪਿਆ ਵੀ ਜੇ ਹੁਣ ਵੀ ਆ ਜਾਣ, ਹੁਣ ਵੀ ਆ ਜਾਣ, ਪਤਾ ਨਹੀਂ ਕਦੋਂ ਹੋਣਗੇ, ਇਹ ਨਹੀਂ ਪਤਾ। ਕੀ ਤੂੰ ਵੀ ਕੀ ਸੋਚੀ ਜਾਂਦੀ ਆ? ਕਿਤੇ ਪੰਮੀ ਦੀ ਗੱਲ ਸੱਚੀ ਤਾਂ ਨਹੀਂ ਹੈਗੀ ਜਿਹੜੇ ਹਜੇ ਤੱਕ ਨਹੀਂ ਆਏ? ਹੁਣ ਨੂੰ ਤਾਂ ਮੁੜ ਕੇ ਆ ਜਾਣਾ ਚਾਹੀਦਾ ਸੀਗਾ। ਨਹੀਂ ਕਿਤੇ ਫਰਾਰ ਤਾਂ ਨਹੀਂ ਹੋ ਗਏ? ਓਹੋ ਨੀ ਚਰਨੋ, ਤੂੰ ਵੀ ਕੀ ਸੋਚੀ ਜਾਂਦੀ ਆ? ਇਹ ਕਹਿ ਜੀਆਂ ਸੋਚਾਂ ਸੋਚਦੀ ਆ। ਨਹੀਂ ਚੱਲ ਅੱਧਾ ਕੁ ਘੰਟਾ ਹੋਰ ਦੇਖਦੀ ਆ, ਜੇ ਆ ਗਏ ਤਾਂ, ਨਹੀਂ ਤਾਂ ਫਿਰ ਮੈਂ ਕਿਸੇ ਨੂੰ ਫੋਨ ਕਰੂੰਗੀ।